ਇਸ ਮਾਤਾ ਨੂੰ ਵੀ ਇੱਕ ਪਖੰਡੀ ਸਾਧ ਦੇ ਵੱਲੋਂ ਵਰਗਲਾਇਆ ਜਾਂਦਾ ਹੈ ਤੇ ਉਹਦੇ ਨਾਲ ਪੱਚੀ ਲੱਖ ਰੁਪਏ ਦੀ ਠੱਗੀ ਮਾਰੀ ਜਾਂਦੀ ਹੈ। ਕਿਵੇਂ ਮਾਤਾ ਉਸ ਪਖੰਡੀ ਸਾਧ ਦੀਆਂ ਗੱਲਾਂ ਚ ਆਉਂਦੀ ਹੈ, ਸਾਰੀ ਗੱਲਬਾਤ ਕਰਾਂਗੇ। ਐਡੀ ਵੱਡੀ ਰਕਮ ਤੁਸੀਂ ਇੱਕ ਅਣਜਾਣ ਬੰਦਾ ਜਿਹੜਾ ਤੁਹਾਨੂੰ ਥੋੜਾ ਸਮਾਂ ਪਹਿਲਾਂ ਮਿਲਿਆ ਹੋਊਗਾ, ਉਹਦੇ ਕਹਿਣ ਤੇ ਕਿਵੇਂ ਦੇਤੀ? ਕਿਵੇਂ ਮਿਲਿਆ ਸੀ ਇਹ ਬੰਦਾ ਤੁਹਾਨੂੰ?
ਇਹ ਮੈਡਮ ਮੇਰੇ ਨਾਲ ਦਰਦ ਹੁੰਦਾ ਸੀ ਤੇ ਆਪਣੇ ਪਿੰਡ 'ਚ ਆਇਆ ਸੀ ਕਿਸੇ ਦੇ।
ਅੱਛਾ।
ਉਹ ਮੈਨੂੰ ਬੜੀ ਕਹਿਣ ਲੱਗੀ ਵੀ ਮਾਤਾ ਤੂੰ ਐਂ ਕਰ ਵੀ ਆ ਕੇ ਦਿਖਾ ਲਾ ਵੀ ਕੀ ਆ, ਕੋਈ ਟੂਣਾ ਕੋਈ ਮਾੜਾ ਮੋਟਾ ਕੁਛ ਹੋਵੇ ਨਾ।
ਹੂੰ ਹੂੰ।
ਮੈਨੂੰ ਕਹਿਣ ਲੱਗਾ ਬੀਬੀ ਤੂੰ ਸਵੇਰੇ ਦਵਾਈ ਲੈਣ ਜਾਣਾ?
ਹੂੰ।
ਮੈਂ ਕਿਹਾ ਹਾਂਜੀ ਮੈਂ ਜਾਣਾ ਦਵਾਈ ਲੈਣ।
ਹੂੰ।
ਦਵਾਈ ਲੈਣ ਨਾ ਜਾਈ ਕਹਿੰਦਾ ਬੀਬੀ, ਆਪਾਂ ਇੱਥੇ ਆਰਾਮ ਕਰ ਦਿਆਂਗੇ।
ਹੂੰ। ਹੂੰ।
ਮੈਨੂੰ ਕਹਿਣ ਲੱਗਾ।
ਹੂੰ।
ਚਲੋ ਇੰਨਾ ਕਹਿ ਕੇ ਮੁੜ ਕੇ ਭਾਈ ਨੇ ਪਤਾ ਨਹੀਂ ਕੀ ਛੂੰ ਛੱਪ ਕੀਤਾ ਕੀ ਨਾ ਕੀਤਾ।
ਹੂੰ।
ਮੇਰੇ ਦਰਦ ਜਾਨੀ ਜਮਾਂ ਹਟ ਗਿਆ, ਮੈਨੂੰ ਤਾਂ ਐਂ ਲੱਗੇ ਮੇਰੇ ਦਰਦ ਹੁੰਦਾ ਹੀ ਨਹੀਂ, ਪਤਾ ਮੈਂ ਤਾਂ ਭੁੱਲ ਗਈ।
ਹੂੰ।
ਜਿਨ੍ਹਾਂ ਦੇ ਘਰੇ ਪਹਿਲਾਂ ਆਇਆ ਸੀ ਉਹਨਾਂ ਨੂੰ ਨਾਲ ਲੈ ਕੇ ਆਪਣੇ ਘਰੇ ਆ ਗਏ।
ਅੱਛਾ।
ਆ ਕੇ ਤੇ ਇਹਨੇ ਕੀ ਕੀਤਾ, ਐਸਾਂ ਤੋਂ ਤਵੀਤ ਕੱਢੇ ਆਪਣੇ।
ਹੂੰ।
ਤਵੀਤ ਕੱਢ ਕੇ ਪਹਿਲਾਂ ਟੋਆ ਪੱਟਿਆ।
ਹੂੰ। ਹੂੰ।
ਤੇਰੇ ਅੰਕਲ ਨੂੰ ਉੱਤੇ ਬੈਠਾ ਹੈ, ਛੋਟੀ ਆ ਕੁੜੀ ਬੈਠੀ ਹੈ।
ਹੂੰ।
ਇਹਨੂੰ ਕਹਿੰਦਾ ਵੀ ਤੂੰ ਗੁੱਡੀ ਪਾਸੇ ਜਾ ਵੜਾ, ਕੋਈ ਚੀਜ਼ ਧੱਕਾ ਕਰ ਜਾਂਦੀ ਹੈ।
ਹੂੰ।
ਕਿਉਂ ਇਹ ਨਿਗਾਹ ਰੱਖਦੀ ਸੀ।
ਹੂੰ।
ਅੱਛਾ, ਇਹਨੂੰ ਪਾਸੇ ਘੱਲ ਕੇ ਤੇ ਮੈਨੂੰ ਕਹਿੰਦਾ ਆਖੇ ਆਟੇ ਦੇ ਦੀਵੇ ਲਿਆ ਕੇ ਰੱਖਣ ਨੂੰ ਚਾਰਾਂ ਚੁੰਡਾਂ ਤੇ।
ਹੂੰ। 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 ਹੂੰ।
ਮੈਂ ਦੀਵੇ ਲੈਣ ਉੱਠ ਗਈ, ਤੇਰੇ ਅੰਕਲ ਨੂੰ ਨਹੀਂ ਪਤਾ ਲੱਗਿਆ, ਕੁੜੀ ਵਿਚਾਰੀ ਇੱਧਰ ਹੋ ਗਈ।
ਹੂੰ।
ਇਹਨੇ ਕਦੋਂ ਸੀਸੀਆਂ ਤਵੀਤ ਵਾਲੀਆਂ ਵਿੱਚ ਸੱਟ ਦੋ ਸੀਸੀਆਂ ਡੈਡੀ।
ਅੱਛਾ।
ਉੱਥੋਂ ਮੁੜ ਕੇ ਇਹਨੇ ਜਾ ਕੇ ਨਾ ਤੇ ਕਹਿਣ ਲੱਗਿਆ ਨਾ ਕਿ ਤੁਹਾਡੇ ਘਰੇ ਸਮਾਨ ਨਿਕਲਦਾ ਹੈ।
ਹੂੰ।
ਮੈਂ ਕਿਹਾ ਵੀ ਸਾਡੇ ਘਰੇ ਸਮਾਨ ਕਿੱਥੋਂ ਨਿਕਲਦਾ, ਵੀ ਜੇ ਬੁੜੇ ਗਏ ਬਜ਼ੁਰਗ ਜੇ ਹੋ ਕੇ ਗਏ ਆ, ਜੇ ਇਹੋ ਜਿਹਾ ਕੰਮ ਹੁੰਦਾ ਤਾਂ ਉਹਨਾਂ ਨੂੰ ਨਾ ਪਤਾ ਹੁੰਦਾ।
ਹੂੰ। ਹੂੰ।
ਨਾ ਜੀ।
ਹੂੰ।
ਕਰਦਾ ਕਰਦਾ ਵੀ ਨਹੀਂ ਸਮਾਨ ਆ ਭੈਣ ਤੁਹਾਡੇ ਘਰੇ
ਹੂੰ।
ਤੇ ਪਾਈਆ ਨਿਕਲੂਗਾ।
ਹੂੰ।
ਪਾਈਏ ਪਾਈਏ ਕਰਦੇ ਤੇ ਬਈਏ ਤਾਂ ਦੋ ਕਿੱਲੋ ਤੇ ਆ ਗਿਆ।
ਹੂੰ।
ਅੱਜ ਪਾਈਆ ਕੱਢਿਆ, ਸਵੇਰੇ ਪਾਈਆ ਕੱਢਤਾ, ਚੌਂ ਦਿਨਾਂ ਨੂੰ ਫੇਰ ਪਾਈਆ ਕੱਢਤਾ, ਐਂ ਕਰਦੇ ਕਰਦੇ ਦੋ ਕਿੱਲੋ ਤੇ ਆ ਗਿਆ। ਇਹਨੇ ਕਹਿਣਾ ਪੈਂਤੀ ਸੌ ਰੁਪਈਆ ਬੰਨ੍ਹ ਦਿਓ, ਪੱਚੀ ਸੌ ਬੰਨ੍ਹ ਦਿਓ।
ਹੂੰ।
ਮੁੜ ਕੇ ਇਹਨੇ ਐਂ ਕਰਨਾ।
ਹੂੰ।
ਕਰਦੇ ਕਰਾਉਂਦੇ ਮੁੜ ਕੇ ਬਈ ਇਹਨੇ ਕਬਰ ਬਣਾਤੀ ਅੰਦਰ।
ਅੱਛਾ।
ਕਬਰ ਬਣਾਤੀ, ਕਬਰ ਬਣਾ ਕੇ ਮੁੜ ਕੇ ਇਹਨੇ ਮੈਡਮ ਮੇਰੀ ਮੁੱਕਦੀ ਮਕਾ ਸਾਰੀ ਕਣਕ ਵਕਾਤੀ ਪਾ ਰਹੇ ਨੇ।
ਸਾਰੀ ਕਣਕ ਵਕਾਤੀ, ਬੱਚਿਆਂ ਦੇ ਖਾਣ ਨੂੰ ਦਾਣੇ ਵੀ ਨਹੀਂ ਛੱਡੇ, ਇੰਨਾ ਲਾਲਚੀ ਸੀ।
ਹਾਂ, ਨਾ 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 ਨਾ।
ਮਤਲਬ ਆਪਦੇ ਧੀਆਂ ਪੁੱਤਾਂ ਦੇ ਔਖੇ ਵੇਲਿਆਂ ਵਾਸਤੇ ਆਪਾਂ ਇਹਨਾਂ ਦੋਨਾਂ ਚੀਜ਼ਾਂ ਨੂੰ ਸਾਂਭ ਕੇ ਰੱਖਿਆ ਹੁੰਦਾ।
ਵੀ ਕੰਮ ਆਉਂਦੇ ਆ। ਹਾਂਜੀ ਹਾਂਜੀ।
ਤੇ ਤੁਸੀਂ ਉਹਦੀਆਂ ਗੱਲਾਂ 'ਚ ਇੰਨੇ ਜ਼ਿਆਦਾ ਆ ਗਏ ਸੀ ਕਿ ਤੁਹਾਨੂੰ ਲੱਗਿਆ ਵੀ ਮੈਂ ਇਹ ਸਾਰਾ ਕੁਝ ਦਾਅ ਤੇ ਲਾ ਦਾਂ, ਸਾਡੇ ਘਰ ਦੀ ਜਿਹੜੀ ਬਿਮਾਰੀ ਦੀ ਸਮੱਸਿਆ ਉਹ ਠੀਕ ਕਰ ਦੂਗਾ।
ਵੀ ਬਿਮਾਰੀ ਠੀਕ ਕਰ ਦੂਗਾ, ਸਾਡੇ ਘਰ ਦੀ ਗਰੀਬੀ ਨਿਕਲ ਜੂਗੀ। ਉਹ ਤਾਂ ਕਰ ਕਰਾ ਕੇ ਹਜੇ ਵਿੱਚ ਹੀ ਰਹਿ ਗਏ ਤੇ ਮੁੜ ਕੇ ਸਾਡੀ ਉਹ ਕੁੜੀ ਨੂੰ ਇਹਨੇ ਐਡਾ ਵੀ ਜਿਵੇਂ ਦਿਮਾਗੀ ਹਾਲਤ ਖਰਾਬ ਕਰਤੀ ਉਹਦੀ।
ਬੇਟੀ ਦੀ?
ਹਾਂਜੀ।
ਅੱਛਾ।
ਜੇ ਤਾਂ ਮੈਡਮ ਤੜਕੇ ਪੱਕੀਆਂ ਖਾ ਲਈਆਂ ਖਾ ਲਈਆਂ ਤੇ ਨਹੀਂ ਸਾਡੀਆਂ ਭਾਂਡਿਆਂ 'ਚ ਪਾਈਆਂ ਰਹਿ ਜਾਂਦੀਆਂ ਸੀ।
ਹੂੰ ਹੂੰ ਹੂੰ
ਐਡਾ ਉੱਚੀ ਉੱਚੀ ਇਹ ਰੋਂਦੀ, ਆਪਦਾ ਆਪ ਖੋਹ ਦਿੰਦੀ ਇਹ।
ਹੂੰ
ਇਹ ਤਾਂ ਵੱਡੀ ਕੁੜੀ ਹੋਵੇ ਨਾ ਤੇ ਇਹਨੂੰ ਬਚਾਵੇ ਨਾ।
ਬੱਚੀ ਟੈਨਸ਼ਨ ਲੈ ਗਈ, ਡਿਪਰੈਸ਼ਨ 'ਚ ਚਲੀ ਗਈ।
ਹਾਂਜੀ ਹਾਂਜੀ।
ਹੁਣ ਤਾਂ ਬਹੁਤ ਮਾਨਸਿਕ ਤੌਰ ਤੇ ਵੀ ਬਹੁਤ ਪਰੇਸ਼ਾਨ ਕੀਤਾ।
ਬਾਹਲਾ ਬਾਹਲਾ
ਤੁਸੀਂ ਬੱਚੀ ਦੀ ਗੱਲ ਦੱਸ ਰਹੇ ਸੀ ਵੀ ਬੱਚੀ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ,
ਬਾਹਲਾ ਬਾਹਲਾ ਹੋ ਗਈ ਸੀ। ਹਾਂਜੀ। ਮੁੜ ਕੇ ਫਿਰ ਇਹਨੇ ਆਖਿਆ ਮੈਂ ਅੰਮ੍ਰਿਤ ਛਕਣਾ। ਕਹਿੰਦਾ ਅੰਮ੍ਰਿਤ ਨਹੀਂ ਕੁੜੀਆਂ ਛਕਦੀਆਂ ਹੁੰਦੀਆਂ।
ਕੁੜੀ ਨੂੰ ਕਹਿੰਦਾ।
ਹਾਂ, ਮੰਨਿਆ ਇਹ ਆ ਵੀਡੀਓ 'ਚ ਮੰਨਿਆ ਇਹ, ਫਿਰ ਮੰਨ ਗਏ ਸਰ।
ਅੱਛਾ, ਕੀ ਆ ਕੀ ਆਖਿਆ ਬਾਬਾ ਜੀ ਨੇ, ਮਤਲਬ ਉਹਨੂੰ ਵੀ ਤੂੰ ਜਿਹੜੀ ਕਰਨਾ ਹੀ ਕਰਦਾ ਸੀ ਜਾਂ ਜਿਹੜੀ ਕਰਿਸ਼ਮੇ ਉਦੋਂ ਵਿਖਾਉਂਦਾ ਸੀ?
ਹੂੰ
ਹਾਂ, ਤੇ ਵੀ
ਹਾਂ, ਵੀ ਤੂੰ ਹੁਣ ਉਹ ਸੱਚ ਦੱਸ ਕੀ ਆ।
ਅੱਛਾ।
ਸਿਉਣਾ ਕੱਢਦਾ ਸੀ, ਆਦਾ ਝਾਂਸਾ ਦਿੰਦਾ ਸੀ ਇਹਨਾਂ ਨੂੰ।
ਹੂੰ ਮੰਨਿਆ ਤੁਹਾਡੇ ਮੂੰਹ ਤੇ ਸਾਹਮਣੇ, ਅੱਖਾਂ ਸਾਹਮਣੇ?
ਹਾਂ, ਵੀਡੀਓ ਸਾਹਮਣੇ ਸਾਰਾ ਕੁਛ ਹੀ ਹੈ, ਤੁਸੀਂ ਵੇਖਿਆ ਹੀ ਤੁਹਾਡੇ।
ਅੱਛਾ, ਵੀਡੀਓ ਵੀ ਬਣਾਈ ਹੈ। ਅੱਛਾ, ਹਾਂਜੀ, ਠੀਕ ਹੈ।
ਹਾਂ, ਸਾਰਾ ਕੁਛ ਹੀ ਤੁਹਾਨੂੰ ਸਾਰਾ ਕੁਛ ਮੰਨਿਆ।
ਹੂੰ ਹੂੰ
ਮੈਂ ਆਂਦਾ ਝਾਂਸਾ ਦਿੰਦਾ ਸੀ। ਉਹ ਆਂਦਾ ਬਾਬਾ ਜੀ ਕਹਿਣ ਲੱਗੇ ਵੀ ਤਵੀਤ ਕਿੱਥੋਂ ਆਈ? ਆਂਦਾ ਮੈਂ ਸਿੱਟੇ ਸੀ।
ਹੂੰ ਅੱਛਾ, ਉਹ ਵੀ ਮੰਨ ਗਿਆ।
ਉਹ ਵੀ ਮੰਨ ਗਏ। ਹਾਂ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਇਸ ਵਕਤ ਮੈਂ ਪਿੰਡ ਅਬਲੂ ਦੇ ਵਿੱਚ ਬੈਠੀ ਹੋਈ ਹਾਂ। ਸੁਖਨਾ ਅਬਲੂ ਇਸ ਪਿੰਡ ਦਾ ਨਾਮ ਹੈ, ਮੁਕਤਸਰ ਜ਼ਿਲ੍ਹੇ ਦਾ ਇਹ ਪਿੰਡ ਹੈ। ਇੱਥੇ ਇੱਕ ਬਹੁਤ ਵੱਡਾ ਮਾਮਲਾ ਸਾਹਮਣੇ ਆਇਆ ਹੈ। ਪਿਛਲੇ ਦਿਨਾਂ ਤੋਂ ਨਿਹੰਗ ਸਿੰਘ ਫੌਜਾਂ ਨੇ ਇੱਕ ਮਾਮਲਾ ਬੜਾ ਚੱਕਿਆ ਹੋਇਆ ਹੈ। ਜਿਹੜੇ ਪਖੰਡੀ ਬਾਬੇ ਆ ਉਹ ਕਿਵੇਂ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਬੇਵਕੂਫ ਬਣਾਉਂਦੇ ਆ ਤੇ ਫਿਰ ਉਹਨਾਂ ਦੇ ਨਾਲ ਠੱਗੀਆਂ ਮਾਰਦੇ ਆ। ਬਿਲਕੁਲ ਇਹੋ ਜਿਹਾ ਹੀ ਮਾਮਲਾ ਇਸ ਪਿੰਡ ਤੋਂ ਇਸ ਮਾਤਾ ਦੀ ਕਹਾਣੀ ਦਾ ਬਣਿਆ। ਇਸ ਮਾਤਾ ਨੂੰ ਵੀ ਇੱਕ ਪਖੰਡੀ ਸਾਧ ਦੇ ਵੱਲੋਂ ਵਰਗਲਾਇਆ ਜਾਂਦਾ ਹੈ ਤੇ ਉਹਦੇ ਨਾਲ ਪੱਚੀ ਲੱਖ ਰੁਪਏ ਦੀ ਠੱਗੀ ਮਾਰੀ ਜਾਂਦੀ ਹੈ। ਕਿਵੇਂ ਮਾਤਾ ਉਸ ਪਖੰਡੀ ਸਾਧ ਦੀਆਂ ਗੱਲਾਂ ਚ ਆਉਂਦੀ ਹੈ, ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮਾਤਾ, ਕੀ ਨਾਮ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਪਰਮਜੀਤ ਜੀ।
ਪਰਮਜੀਤ ਕੌਰ।
ਹਾਂਜੀ
ਮਾਤਾ, ਜਿਵੇਂ ਪੱਚੀ ਲੱਖ ਦੀ ਰਕਮ ਬਹੁਤ ਜ਼ਿਆਦਾ ਹੁੰਦੀ ਹੈ, ਅਸੀਂ ਆਪਦੇ ਬੱਚੇ ਬੱਚੀਆਂ ਦਾ ਵਿਆਹ ਵੀ ਅੱਜ ਕੱਲ੍ਹ ਕਰਦੇ ਹਾਂ ਤੇ ਸੋਚਦੇ ਹਾਂ ਵੀ ਮਤਲਬ ਜਿੱਥੋਂ ਵੀ ਪੈਸਾ ਬਚ ਸਕੇ ਬਚਾਈਏ ਬਚਾਈਏ।
ਹਾਂਜੀ ਹਾਂਜੀ ਹਾਂਜੀ
ਤੁਹਾਡੇ ਤਿੰਨ ਬੇਟੀਆਂ ਨੇ, ਮੈਂ ਦੇਖਿਆ ਘਰ ਦੇ ਹਾਲਾਤ ਵੀ ਕੋਈ ਬਹੁਤੇ ਚੰਗੇ ਨਹੀਂ ਹੈਗੇ।
ਹਾਂਜੀ।
ਐਡੀ ਵੱਡੀ ਰਕਮ ਤੁਸੀਂ ਇੱਕ ਅਣਜਾਣ ਬੰਦਾ ਜਿਹੜਾ ਤੁਹਾਨੂੰ ਥੋੜਾ ਸਮਾਂ ਪਹਿਲਾਂ ਮਿਲਿਆ ਹੋਊਗਾ ਉਹਦੇ ਕਹਿਣ ਤੇ ਕਿਵੇਂ ਦੇਤੀ? ਕਿਵੇਂ ਮਿਲਿਆ ਸੀ ਇਹ ਬੰਦਾ ਤੁਹਾਨੂੰ?
ਇਹ ਮੈਡਮ ਮੇਰੇ ਨਾਲ ਦਰਦ ਹੁੰਦਾ ਸੀ ਤੇ ਆਪਣੇ ਪਿੰਡ 'ਚ ਆਇਆ ਸੀ ਕਿਸੇ ਦੇ ਇਹ।
ਅੱਛਾ।
ਉਹ ਮੈਨੂੰ ਬੜੀ ਕਹਿਣ ਲੱਗੀ ਵੀ ਮਾਤਾ ਤੂੰ ਐਂ ਕਰ ਵੀ ਆ ਕੇ ਦਿਖਾ ਲਾ ਵੀ ਕੀ ਆ, ਕੋਈ ਟੂਣਾ ਕੋਈ ਮਾੜਾ ਮੋਟਾ ਕੁਛ ਹੋਵੇ ਨਾ।
ਹੂੰ ਹੂੰ
ਮੈਂ ਪਹਿਲਾਂ ਕਿਹਾ, ਮੈਂ ਖੜ ਕੇ ਮੈਂ ਨਹੀਂ ਆਉਂਦੀ, ਇਹਨਾਂ 'ਚ ਕੀ ਆ?
ਹੂੰ ਹੂੰ।
ਮੈਨੂੰ ਕਹਿੰਦੀ ਵੀ ਸਾਡੇ ਘਰੇ ਹੀ ਆਉਣਾ, ਤੂੰ ਦਿਖਾ ਲਾ।
ਹੂੰ।
ਮੈਂ ਜਾ ਕੇ ਬੈਠੀ ਤੇ ਉਹਦੇ ਇਹਨੇ ਉਹਨਾਂ ਦਾ ਕਰਕੇ ਮਾੜਾ ਮੋਟਾ ਤੇ ਮੁੜ ਕੇ ਮੈਨੂੰ ਕਹਿੰਦਾ ਕਿ ਬੀਬੀ ਕਿਵੇਂ ਆਈ ਆ?
ਹੂੰ।
ਮੈਂ ਕਿਹਾ ਬਾਈ ਮੈਂ ਤਾਂ ਆਈ ਹਾਂ, ਮੇਰੇ ਦਰਦ ਹੁੰਦਾ ਹੈ।
ਹੂੰ।
ਮੈਨੂੰ ਕਹਿਣ ਲੱਗਾ ਬੀਬੀ ਤੂੰ ਸਵੇਰੇ ਦਵਾਈ ਲੈਣ ਜਾਣਾ?
ਹੂੰ।
ਮੈਂ ਕਿਹਾ ਹਾਂਜੀ ਮੈਂ ਜਾਣਾ ਦਵਾਈ ਲੈਣ।
ਹੂੰ।
ਦਵਾਈ ਲੈਣ ਨਾ ਜਾਈ ਆਂਦਾ ਬੀਬੀ, ਆਪਾਂ ਇੱਥੇ ਆਰਾਮ ਕਰ ਦਿਆਂਗੇ।
ਹੂੰ। ਹੂੰ।
ਮੈਨੂੰ ਕਹਿਣ ਲੱਗਾ।
ਹੂੰ।
ਚਲੋ ਇੰਨਾ ਕਹਿ ਕੇ ਮੁੜ ਕੇ ਭਾਈ ਇਹਨੇ ਪਤਾ ਨਹੀਂ ਕੀ ਛੂੰ ਛੱਪ ਕੀਤਾ ਕੀ ਨਾ ਕੀਤਾ, ਮੇਰੇ ਦਰਦ ਜਾਨੀ ਜਮਾਂ ਹਟ ਗਿਆ।
ਹੂੰ।
ਮੈਨੂੰ ਤਾਂ ਐਂ ਲੱਗੇ ਮੇਰੇ ਦਰਦ ਹੁੰਦਾ ਹੀ ਨਹੀਂ, ਪਤਾ ਮੈਂ ਤਾਂ ਭੁੱਲ ਗਈ।
ਹੂੰ। ਹੂੰ।
ਜਿਵੇਂ ਅੱਜ ਦਾ ਦਿਨ
ਇਹ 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 ਤੁਹਾਨੂੰ ਜਿਹੜੀ ਤਕਲੀਫ ਸੀ ਇਹ ਲੰਮੇ ਸਮੇਂ ਦੀ ਸੀ ਜਾਂ ਥੋੜੇ ਜਿਹੇ ਚਿਰ ਤੋਂ?
ਬਹੁਤ ਚਿਰ ਦੀ ਸੀ ਵੀ ਮੈਡਮ।
ਅੱਛਾ, ਬਹੁਤ ਚਿਰ ਦੀ ਸੀ, ਠੀਕ ਹੈ।
ਹਾਂਜੀ, ਇੰਨੀ ਮੈਂ ਦਵਾਈ ਲਈ, ਮੈਨੂੰ ਕੋਈ ਫਾਇਦਾ ਨਹੀਂ ਹੋਇਆ।
ਇਹਨੇ ਇਕੱਲਾ ਟੂਣਾ ਟੱਪਾ ਕੀਤਾ ਕਿ ਕੋਈ ਦਵਾਈ ਵਗੈਰਾ ਵੀ ਤੁਹਾਨੂੰ?
ਨਾ ਨਾ ਕੁਛ ਨਹੀਂ ਕੀਤਾ, ਇੱਕ ਥੌਲਾ ਹੀ ਪਾਇਆ ਬਸ, ਬੈਠੇ ਨੇ ਫੂਕਾਂ ਜਿਹੀਆਂ ਮਾਰੀ ਗਿਆ, ਪਤਾ ਨਹੀਂ ਕੀ ਕੁਛ ਕੀਤਾ ਕੀ ਨਹੀਂ ਕੀਤਾ ਆਪਾਂ ਨੇ।
ਅੱਛਾ, ਠੀਕ ਹੈ, ਠੀਕ ਹੈ।
ਤੇ ਇਹਨੇ ਮੁੜ ਕੇ ਭਾਈ ਕੀ ਕੀਤਾ ਨਾ, ਜਦੋਂ ਦੂਜੇ ਦਿਨ ਹੱਥ ਨੇ ਮੇਰੇ ਫੇਰ ਦਰਦ ਹੋਣ ਲੱਗ ਗਿਆ।
ਹੂੰ।
ਮੈਂ ਕਿਹਾ ਬਾਬਾ ਜੀ ਮੈਂ ਮੇਰੇ ਤਾਂ ਫੇਰ ਦਰਦ ਹੋਣ ਲੱਗ ਗਿਆ।
ਹੂੰ।
ਮੈਨੂੰ ਕਹਿੰਦਾ ਬੀਬੀ ਦਰਦ ਤੇਰੇ ਕੀ ਹੋਣ ਲੱਗ ਗਿਆ, ਤੁਹਾਡੇ ਘਰੇ ਤਵੀਤ ਆ।
ਅੱਛਾ।
ਐਂ ਕਹਿਣ ਲੱਗ ਗਿਆ।
ਹੂੰ।
ਮੈਂ ਕਿਹਾ ਬਾਬਾ ਜੀ ਸਾਡੇ ਘਰੇ ਤਵੀਤ ਕਿਹਨੇ ਦੱਬ ਤੇ?
ਹੂੰ।
ਚੌਵੀ ਘੰਟੇ ਮੇਰੇ ਇੱਥੇ ਜੇਠ ਪਿਆ ਰਹਿੰਦਾ ਸੀ, ਸੱਸ ਮੇਰੀ ਇੱਥੇ ਬੈਠੀ ਹੁੰਦੀ, ਸਾਡੇ ਘਰੇ ਕਿਹੜਾ ਵੜ ਗਿਆ?
ਹੂੰ।
ਨਾ ਜੀ, ਇਹਨੇ ਪੈਰਾਂ 'ਤੇ ਪਾਣੀ ਨਾ ਪੈਣ ਦਿੱਤਾ।
ਹੂੰ।
ਜਿਨ੍ਹਾਂ ਦੇ ਘਰੇ ਪਹਿਲਾਂ ਆਇਆ ਸੀ ਉਹਨਾਂ ਨੂੰ ਨਾਲ ਲੈ ਕੇ ਆਪਣੇ ਘਰੇ ਆ ਗਏ।
ਅੱਛਾ।
ਆ ਕੇ ਤੇ ਇਹਨੇ ਕੀ ਕੀਤਾ, ਐਸਾਂ ਤੋਂ ਤਵੀਤ ਕੱਢੇ ਆਪਣੇ।
ਹੂੰ।
ਤਵੀਤ ਕੱਢ ਕੇ ਪਹਿਲਾਂ ਟੋਆ ਪੱਟਿਆ।
ਹੂੰ। ਹੂੰ।
ਤੇਰੇ ਅੰਕਲ ਨੂੰ ਉੱਤੇ ਬੈਠਾ ਹੈ, ਛੋਟੀ ਆ ਕੁੜੀ ਬੈਠੀ ਹੈ, ਇਹਨੂੰ ਕਹਿੰਦਾ ਵੀ ਤੂੰ ਗੁੱਡੀ ਪਾਸੇ ਜਾ ਵੜਾ, ਕੋਈ ਚੀਜ਼ ਧੱਕਾ ਕਰ ਜਾਂਦੀ ਆ।
ਹੂੰ। ਹੂੰ।
ਕਿਉਂ ਇਹ ਨਿਗਾਹ ਰੱਖਦੀ ਸੀ।
ਹੂੰ।
ਅੱਛਾ, ਇਹਨੂੰ ਪਾਸੇ ਘੱਲ ਕੇ ਤੇ ਮੈਨੂੰ ਕਹਿੰਦਾ ਆਖੇ ਆਟੇ ਦੇ ਦੀਵੇ ਲਿਆ ਕੇ ਰੱਖਣ ਨੂੰ ਚਾਰਾਂ ਚੁੰਡਾਂ ਤੇ।
ਹੂੰ। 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 ਹੂੰ।
ਮੈਂ ਦੀਵੇ ਲੈਣ ਉੱਠ ਗਈ, ਤੇਰੇ ਅੰਕਲ ਨੂੰ ਨਹੀਂ ਪਤਾ ਲੱਗਿਆ, ਕੁੜੀ ਵਿਚਾਰੀ ਇੱਧਰ ਹੋ ਗਈ।
ਹੂੰ।
ਇਹਨੇ ਕਦੋਂ ਸੀਸੀਆਂ ਤਵੀਤ ਵਾਲੀਆਂ ਵਿੱਚ ਸੱਟਤਾ, ਦੋ ਸੀਸੀਆਂ ਡੈਡੀ
ਅੱਛਾ, ਠੀਕ ਹੈ।
ਲੈ ਨਿਕਲੇ ਨਿਕਲੇ ਆਂਦਾ ਤਵੀਤ।
ਹੂੰ। ਹੂੰ।
ਚਲੋ ਉੱਥੋਂ ਗੱਲ ਹੋਈ।
ਹੂੰ।
ਮੁੜ ਕੇ ਗਾਂਹ ਜਾ ਕੇ ਨਾ ਉਹਨੇ ਉਵੇਂ ਟੋਆ ਛੱਡਿਆ, ਸਾਰਾ ਕੁਛ ਉਵੇਂ ਛੱਡਤਾ।
ਹੂੰ।
ਪਲੇਟ ਲੈ ਕੇ ਤੇ ਪਲੇਟ ਦੇ ਵਿੱਚ ਢੇਰੀ ਕੱਟ ਦੇ ਵਿੱਚੇ ਸਵਾਹ, ਉਹਦੇ ਵਿੱਚੇ ਹੀ ਹੱਡੀਆਂ, ਵਿੱਚੇ ਕਾਗਜ਼ ਸੀਸੀਆਂ ਦੇ।
ਹੂੰ। ਹੂੰ।
ਉੱਥੋਂ ਮੁੜ ਕੇ ਇਹਨੇ ਜਾ ਕੇ ਨਾ ਤੇ ਕਹਿਣ ਲੱਗਿਆ ਨਾ ਕਿ ਤੁਹਾਡੇ ਘਰੇ ਸਮਾਨ ਨਿਕਲਦਾ ਹੈ।
ਹੂੰ।
ਮੈਂ ਕਿਹਾ ਵੀ ਸਾਡੇ ਘਰੇ ਸਮਾਨ ਕਿੱਥੋਂ ਨਿਕਲਦਾ, ਵੀ ਜੇ ਬੁੜੇ ਗਏ ਬਜ਼ੁਰਗ ਏਡੇ ਹੋ ਕੇ ਗਏ ਆ, ਜੇ ਇਹੋ ਜਿਹਾ ਕੰਮ ਹੁੰਦਾ ਤੇ ਉਹਨਾਂ ਨੂੰ ਨਾ ਪਤਾ ਹੁੰਦਾ।
ਹੂੰ। ਹੂੰ।
ਨਾ ਜੀ, ਕਰਦਾ ਕਰਦਾ ਵੀ ਨਹੀਂ ਸਮਾਨ ਆ ਪੈਣਾ ਤੁਹਾਡੇ ਘਰੇ
ਹੂੰ। ਹੂੰ।
ਤੇ ਪਾਈਆ ਨਿਕਲੂਗਾ।
ਹੂੰ।
ਪਾਈਏ ਪਾਈਏ ਕਰਦੇ ਤੇ ਬਈ ਇਹ ਤਾਂ ਦੋ ਕਿੱਲੋ ਤੇ ਆ ਗਿਆ।
ਹੂੰ।
ਅੱਜ ਪਾਈਆ ਕੱਢਿਆ, ਸਵੇਰੇ ਪਾਈਆ ਕੱਢਤਾ, ਚੌਂ ਦਿਨਾਂ ਨੂੰ ਫੇਰ ਪਾਈਆ ਕੱਢਤਾ, ਐਂ ਕਰਦੇ ਕਰਦੇ ਦੋ ਕਿੱਲੋ ਤੇ ਆ ਗਿਆ।
ਹੂੰ।
ਪਹਿਲਾਂ ਤਾਂ ਇਹ ਕਹਿੰਦਾ ਵੀ ਲੱਖ ਰੁਪਏ ਲੱਗੂਗਾ।
ਹੂੰ।
ਮੁੜ ਕੇ ਤਾਂ ਬਈ ਇਹ ਇਹ ਤਾਂ ਇੰਨੇ ਦੀ ਕੀਲਾ ਤੋਲੇ ਦੀ ਇੰਨੀ ਬਾਈ ਸੌ ਰੁਪਈਆ ਕੀਲਾ, ਤੋਲੇ ਦੀ ਤਿੰਨ ਹਜ਼ਾਰ ਰੁਪਈਆ ਕੀਲਾ, ਇਹ ਤਾਂ ਐਂ ਕਰਨ ਲੱਗ ਗਿਆ।
ਤੁਹਾਨੂੰ ਡਰਾਉਂਦਾ ਆ ਗਿਆ।
ਹਾਂਜੀ,
ਹੂੰ।
ਇਹਨੇ ਕਰਕੇ ਨਾ ਤਿੰਨਾਂ ਚਾਰਾਂ ਵਾਲੀਆਂ 'ਚ ਕਰਕੇ ਤੇ ਉਹਦੇ ਵਿੱਚ ਹੀ ਮਤਲਬ ਰੱਖ ਜਾਂਦਾ ਅੰਦਰ ਹੀ, ਜਿੰਦਾ ਲਾ ਜਾਂਦਾ ਬਾਹਰ ਜਿੱਥੋਂ ਆਪਾਂ ਆਏ।
ਹੂੰ। ਹੂੰ। ਹੂੰ।
ਜਿੰਦਾ ਲਾ ਜਾਂਦਾ ਤੇ ਮੁੜ ਕੇ ਇਹਨੇ ਕੀ ਕੀਤਾ, ਲੀੜਿਆਂ ਵਾਲੀ ਮੇਜ਼ 'ਚ ਰੱਖਤਾ, ਕੱਪੜੇ ਜਿਹੜੇ ਆਪਾਂ ਪ੍ਰੈਸ ਕਰਦੇ ਹਾਂ ਉਹਦੇ ਮੇਜ਼ 'ਚ ਰੱਖਤਾ, ਲੋਕ ਲਾ ਕੇ ਤੇ ਕੁੰਜੀ ਨਾਲ ਲੈ ਗਿਆ।
ਹੂੰ। ਹੂੰ।
ਕੁੰਜੀ ਨਾਲ ਲੈ ਗਿਆ ਤੇ ਸਾਨੂੰ ਹੁਣ ਇਸ ਗੱਲ ਦਾ ਕੀ ਪਤਾ ਸੀ ਵੀ ਅੱਜ ਥੋੜ੍ਹੀਆਂ ਸੁੱਖਾਂ ਲੱਗਣੀਆਂ, ਅੱਜ ਪੰਜ ਲੱਖ ਦੇ ਦਿਓ, ਅੱਜ ਤਿੰਨ ਲੱਖ ਦੇ ਦਿਓ, ਅੱਜ ਚਾਰ ਲੱਖ ਦੇ ਦਿਓ।
ਹੂੰ। ਹੂੰ।
ਐਂ ਕਰਦੇ ਕਰਦੇ ਮੈਡਮ ਵੀ ਮੈਂ ਪੱਚੀ 'ਤੇ ਪਹੁੰਚ ਗਈ।
ਹੂੰ। ਇਹ ਸਾਰਾ ਪੈਸਾ ਤੁਸੀਂ ਕਿਵੇਂ ਅਰੇਂਜ ਕੀਤਾ, ਕਿਉਂਕਿ ਘਰ ਦੇ ਹਾਲਾਤ ਕੁਝ ਖਾਸ ਠੀਕ ਨਹੀਂ, ਇੰਨੇ ਪੈਸਾ ਤੁਹਾਡੇ ਕੋਲ ਕਿਵੇਂ ਆਇਆ ਜਾਂ ਕਿੱਥੋਂ ਅਰੇਂਜ ਕੀਤਾ ਤੁਸੀਂ ਇੰਨਾ ਪੈਸਾ?
ਪਰ ਮੈਂ ਦੱਸਦੀ ਹਾਂ ਵੀ ਮੈਂ ਢਾਈ ਕਿੱਲੇ ਪੈਲੀ ਗਹਿਣੇ ਕੀਤੀ,
ਅੱਛਾ।
ਇੱਕ ਸੱਤ ਲੱਖ 'ਚ ਸੀ, ਇੱਕ ਸਾਢੇ ਚਾਰ 'ਚ ਸੀ।
ਹੂੰ। ਹੂੰ।
ਛੇ ਬੈਂਕ ਦਾ ਚੱਕਿਆ, ਛੇ ਕਿਸੇ ਤੋਂ ਵਿਆਜੂ ਫੜਿਆ, ਢਾਈ ਦੀਆਂ ਮੈਂ ਟੂਮਾਂ ਗਹਿਣੇ ਕੀਤੀਆਂ, ਐਂ ਬਣਿਆ।
ਹੂੰ। ਹੂੰ। ਅੱਛਾ, ਐਦਾਂ ਪੈਸੇ ਬਣਾਏ।
ਹਾਂਜੀ
ਆਪਾਂ ਜ਼ਮੀਨ ਲਾ ਲਓ ਜਾਂ ਬੁੜੀ ਲਈ ਜਿਹੜੇ ਗਹਿਣੇ ਹੁੰਦੇ ਆ ਉਹਦੇ ਪੇਕਿਆਂ ਨੇ ਦਿੱਤੇ ਜਾਂ ਸਹੁਰਿਆਂ ਨੇ ਪਾਏ, ਹਨਾ, ਵੀ ਉਹ ਜਾਨ ਤੋਂ ਵੱਧ ਪਿਆਰੇ ਹੁੰਦੇ ਆ, ਮਤਲਬ ਆਪਦੇ ਧੀਆਂ ਪੁੱਤਾਂ ਦੇ ਔਖੇ ਵੇਲਿਆਂ ਵਾਸਤੇ ਆਪਾਂ ਇਹਨਾਂ ਦੋਨਾਂ ਚੀਜ਼ਾਂ ਨੂੰ ਸਾਂਭ ਕੇ ਰੱਖਿਆ ਹੁੰਦਾ।
ਹਾਂਜੀ ਹਾਂਜੀ, ਵੱਧ ਹੁੰਦੇ। ਹਾਂਜੀ, ਇਹ ਵੀ ਕੰਮ ਆਉਂਦੇ ਆ। ਹਾਂਜੀ ਹਾਂਜੀ,
ਤੇ ਤੁਸੀਂ ਉਹਦੀਆਂ ਗੱਲਾਂ 'ਚ ਇੰਨੇ ਜ਼ਿਆਦਾ ਆ ਗਏ ਸੀ ਕਿ ਤੁਹਾਨੂੰ ਲੱਗਿਆ ਵੀ ਮੈਂ ਇਹ ਸਾਰਾ ਕੁਝ ਦਾਅ ਤੇ ਲਾ ਦਾਂ, ਸਾਡੇ ਘਰ ਦੀ ਜਿਹੜੀ ਬਿਮਾਰੀ ਦੀ ਸਮੱਸਿਆ ਉਹ ਠੀਕ ਕਰ ਦੂਗਾ।
ਵੀ ਬਿਮਾਰੀ ਠੀਕ ਕਰ ਦੂਗਾ, ਸਾਡੇ ਘਰ ਦੀ ਗਰੀਬੀ ਨਿਕਲ ਜੂਗੀ, ਨਿਕਲ ਜੂਗੀ।
ਹੂੰ, ਗਰੀਬੀ ਨਿਕਲ ਜੂਗੀ। ਹੂੰ।
ਅੱਛਾ, ਉਹ ਤਾਂ ਕਰ ਕਰਾ ਕੇ ਹਜੇ ਵਿੱਚ ਹੀ ਰਹਿ ਗਿਆ ਤੇ ਮੁੜ ਕੇ ਸਾਡੀ ਉਹ ਕੁੜੀ ਨੂੰ ਇਹਨੇ ਐਡਾ ਵੀ ਜਿਵੇਂ ਦਿਮਾਗੀ ਹਾਲਤ ਖਰਾਬ ਕਰਤੀ ਉਹਦੀ।
ਬੇਟੀ ਦੀ।
ਹਾਂਜੀ, ਜੇ ਤਾਂ ਮੈਡਮ ਤੜਕੇ ਪੱਕੀਆਂ ਖਾ ਲਈਆਂ ਖਾ ਲਈਆਂ ਤੇ ਨਹੀਂ ਸਾਡੀਆਂ ਭਾਂਡਿਆਂ 'ਚ ਪਾਈਆਂ ਰਹਿ ਜਾਂਦੀਆਂ ਸੀ।
ਅੱਛਾ। ਹੂੰ। ਹੂੰ। ਹੂੰ।
ਐਡਾ ਉੱਚੀ ਉੱਚੀ ਇਹ ਰੋਂਦੀ, ਆਪਦਾ ਆਪ ਖੋਹ ਦਿੰਦੀ ਇਹ।
ਹੂੰ।
ਇਹ ਤਾਂ ਵੱਡੀ ਕੁੜੀ ਹੋਵੇ ਨਾ ਤੇ ਇਹਨੂੰ ਬਚਾਵੇ ਨਾ।
ਬੱਚੀ ਟੈਨਸ਼ਨ ਲੈ ਗਈ, ਡਿਪਰੈਸ਼ਨ 'ਚ ਚਲੀ ਗਈ।
ਹਾਂਜੀ ਹਾਂਜੀ, ਤੇ ਜੇ ਅਸੀਂ ਇਹਨੂੰ ਆਖਣਾ ਵੀ ਬਾਈ ਆਹ ਕੀ ਹੋ ਗਿਆ, ਕੁੜੀ ਵੀ ਕੁੜੀ ਐਂ ਕਰੀ ਜਾਂਦੀ ਹੈ, ਇਹਨੇ ਕਹਿਣਾ ਪੈਂਤੀ ਸੌ ਰੁਪਈਆ ਬੰਨ੍ਹ ਦਿਓ, ਪੱਚੀ ਸੌ ਬੰਨ੍ਹ ਦਿਓ, ਮੁੜ ਕੇ ਇਹਨੇ ਐਂ ਕਰਨਾ।
ਹੂੰ। ਹਾਂ। ਹੂੰ। ਹੂੰ। ਹੂੰ।
ਕਰਦੇ ਕਰਾਉਂਦੇ ਮੁੜ ਕੇ ਬਈ ਇਹਨੇ ਕਬਰ ਬਣਾਤੀ ਅੰਦਰ, ਕਬਰ ਬਣਾਤੀ।
ਅੱਛਾ।
ਕਬਰ ਬਣਾ ਕੇ ਮੁੜ ਕੇ ਇਹਨੇ ਮੈਡਮ ਮੇਰੀ ਮੁੱਕਦੀ ਮਕਾ ਸਾਰੀ ਕਣਕ ਵਕਾਤੀ ਪਾ ਰਹੇ ਨੇ।
ਸਾਰੀ ਕਣਕ ਵਕਾਤੀ, ਬੱਚਿਆਂ ਦੇ ਖਾਣ ਨੂੰ ਦਾਣੇ ਵੀ ਨਹੀਂ ਛੱਡੇ, ਇੰਨਾ ਲਾਲਚੀ ਸੀ।
ਹਾਂ, ਨਾ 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 ਨਾ, ਉਹ ਜਦੋਂ ਹੁਣ ਮੈਡਮ ਤੁਸੀਂ ਆਪ ਸਿਆਣੇ ਵੀ ਜਦੋਂ ਖੁੰਗਲ ਤਾਂ ਆਪਾਂ ਪਹਿਲਾਂ ਹੋਵੇ ਤੇ ਆਪਣੇ ਘਰੇ ਪੈਸੇ ਆਉਣਗੇ ਕਿੱਥੋਂ?
ਹੂੰ। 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 ਜਦੋਂ ਆਪਾਂ ਜ਼ਮੀਨ ਵੀ ਸਾਰੀ ਗਹਿਣੇ ਕਰਤੀ, ਆਪਾਂ ਸੋਨਾ ਵੀ ਵੇਚਤਾ, ਈਵਨ ਆਪਾਂ ਘਰ ਦੇ ਡਰੰਮਾਂ ਚੋਂ ਕਣਕ ਵੀ ਵੇਚਤੀ, ਹੁਣ ਪੈਸਾ ਕਿੱਥੋਂ ਆਊਗਾ?
ਕਰਤੀ, ਹਾਂ, ਪੈਸੇ ਆਉਣਗੇ ਕਿੱਥੋਂ ਤੇ ਖਾਣਗੇ ਆਊਗਾ।
ਹੂੰ।
ਉਹ ਕਰਨ ਕਰਾਉਣ ਕਰਕੇ ਨਾ ਮੈਂ ਮੁੜ ਕੇ ਮੇਰੀ ਬਹੁਤ ਜ਼ਿਆਦਾ ਬੁਰੀ ਹਾਲਤ ਹੋਈ।
ਹੂੰ।
ਮੈਂ ਹੁਣ ਮੈਂ ਕੀ ਕਰਾਂ?
ਹੂੰ।
ਬਸ ਆਪਾਂ ਅੱਜ ਅੱਧਾ ਕਿਲੋ ਵੇਚ ਦਿੰਦੇ ਹਾਂ, ਅੱਜ ਆਪਾਂ ਪਾਈਆ ਵੇਚ ਦਿੰਦੇ ਹਾਂ, ਐਂ ਕਰਦੇ ਕਰਦੇ ਨੇ ਮੈਡਮ ਆਹ ਦਿਨ ਲਿਆਂਦੇ।
ਆਹ ਦਿਨ ਲਿਆ ਤੇ।
ਹਾਂ, ਆਹ ਦਿਨ ਲਿਆਂਦੇ।
ਹੂੰ।
ਜੇ ਅਸੀਂ ਭੱਜ ਕੇ ਪੈਂਦੇ, ਅੱਗੋਂ ਲੜਦੇ, ਕਹਿ ਦਿੰਦਾ ਦੇਵਤਾ ਨਹੀਂ ਮੰਨਦਾ, ਦੇਵਤਾ ਨਹੀਂ ਮੰਨਦਾ।
ਹੂੰ। ਹੂੰ।
ਅੱਛਾ, ਦੇਵਤਾ ਕੀ ਸੀ? ਉਹ ਊਂ ਫੜਿਆ ਹੋਇਆ ਸੱਪ ਹੈ, ਦੰਦ ਕੱਢੇ ਵੀ ਉਹਦਾ, ਜ਼ਹਿਰ ਕੱਢਿਆ ਹੋਇਆ। ਇਹ ਆਪ ਮੰਨਿਆ, ਇਹ ਆਪ ਮੰਨ ਗਿਆ, ਫੜਿਆ ਗਿਆ, ਆਪ ਮੰਨਿਆ ਸਾਰਾ।
ਅੱਛਾ ਅੱਛਾ, ਜਦੋਂ ਫੜਿਆ ਗਿਆ ਉਦੋਂ ਬਾਅਦ 'ਚ। ਅੱਛਾ, ਤੁਹਾਨੂੰ ਪਤਾ ਕਦੋਂ ਲੱਗਿਆ, ਤੁਹਾਨੂੰ ਸ਼ੱਕ ਕਦੋਂ ਹੋਇਆ? ਜਿਵੇਂ ਤੁਸੀਂ ਕਿਹਾ ਤਵੀਤ ਕੱਢੇ ਆਪਾਂ ਭਿੱਜ ਗਏ, ਤੁਹਾਨੂੰ ਲੱਗਿਆ ਵੀ ਇਹਨੂੰ ਕਿੱਥੋਂ ਪਤਾ ਲੱਗਿਆ ਸਾਡੇ ਘਰ 'ਚ ਤਵੀਤ ਹੈ?
ਹਾਂਜੀ
ਜੇ ਕੱਢੇ ਆ ਤਾਂ ਹੈਗੇ ਹੋਣਗੇ ਤਾਂ ਕੱਢੇ ਆ।
ਹਾਂਜੀ ਹਾਂ ਹਾਂਜੀ
ਫਿਰ ਇਹਨੇ ਘਰ 'ਚ ਸੋਨੇ ਦਾ ਕਿਹਾ ਵੀ ਤੁਹਾਡੇ ਘਰੇ ਖਜ਼ਾਨਾ ਹੈ, ਤੇ ਉਹ ਵੀ ਮਤਲਬ ਕੱਢਿਆ ਉਹਨੇ, ਦਿਖਾਇਆ ਤੁਹਾਨੂੰ, ਤੁਹਾਡੇ ਕੋਲ ਫੋਟੋਆਂ ਨੇ ਹਨਾ, ਤੁਸੀਂ ਦੇਖਿਆ ਆਪ।
ਹਾਂਜੀ
ਤੇ ਫਿਰ ਤੁਹਾਨੂੰ ਸ਼ੱਕ ਕਿੱਥੇ ਹੋਇਆ, ਕਿੱਥੇ ਜਾ ਕੇ ਸ਼ੱਕ ਹੋਇਆ? ਫਿਰ ਤੁਹਾਡੇ ਤੋਂ ਪੈਸਾ ਵੀ ਉਹਨੇ ਮੰਗਿਆ ਵੀ ਅੱਜ ਲੱਖ ਦੇ ਦਿਓ, ਅੱਜ ਦੋ ਲੱਖ ਦੇ ਦਿਓ, ਤਿੰਨ ਲੱਖ ਦੇ ਦਿਓ।
ਹਾਂਜੀ, ਵੀ ਬਸ ਸੁੱਖਾਂ ਲਾਉਣੀਆਂ, ਅੱਜ ਇੰਨੇ ਦੀ ਕੀਲ bebe ਮੰਗਦੀ, ਅੱਜ ਇੰਨੇ ਦਾ ਕੀਲ ਤੁਹਾਡਾ ਸੀਰ ਮੰਗਦਾ, ਅੱਜ ਇੰਨੇ ਦਾ ਕੀਲ ਗਿਆਰ੍ਹਵੀਂ ਵਾਲਾ ਮੰਗਦਾ।
ਹੂੰ ਹੂੰ
ਮਤਲਬ ਜੀ ਇਹਨਾਂ ਨੇ ਵੀ ਖਾਣ ਬਣਾਈ ਰੱਖੀ ਵੀ ਮਤਲਬ ਇਹ ਮੰਗੀ ਗਿਆ, ਅਸੀਂ ਦੇਈ ਗਏ।
ਹੂੰ।
ਪਤਾ ਨਹੀਂ ਕਿਉਂ ਇਹਨੇ ਕਿਹੋ ਜਿਹਾ ਕੁਛ ਕੀਤਾ ਸੀ, ਸਾਥੋਂ ਜਵਾਬ ਦਿੱਤਾ ਹੀ ਨਹੀਂ ਗਿਆ।
ਅੱਛਾ।
ਜਵਾਬ ਨਹੀਂ ਸਾਥੋਂ ਦਿੱਤਾ ਗਿਆ। ਮੈਂ ਤੈਨੂੰ ਕਿਹਾ ਵੀ ਮੈਂ ਜਵਾਬ ਦੇਤਾ ਨਾ।
ਹੂੰ
ਅੱਛਾ, ਮੈਂ ਦੇਈ ਗਈ ਤੇ ਜਦੋਂ ਇਹ ਤੋਂ ਪੈਸੇ ਮੰਗਣ ਲੱਗੇ, ਇਹ ਮੁੜ ਕੇ ਬੇਰੁਖੀ ਨਾਲ ਪੇਸ਼ ਆਉਣ ਲੱਗ ਗਿਆ, ਰੁੱਖਾ ਬੋਲਣ ਲੱਗ ਗਿਆ।
ਹੂੰ। ਰੁੱਖਾ ਬੋਲਣ ਲੱਗ ਗਿਆ। ਹੂੰ
ਮੈਂ ਇਹਨਾਂ ਨੂੰ ਐਸਾ ਪੁੱਤ, ਮੈਂ ਤੁਸੀਂ ਨਾ ਬਾਹਲਾ ਬੋਲਿਆ ਕਰੋ।
ਹੂੰ
ਇਹ ਆਂਦੀਆਂ ਮੰਮੀ ਜਦੋਂ ਆਪਾਂ ਲੈਣੇ ਆਪਾਂ ਮੰਗਣੀ ਆ।
ਹੂੰ। ਅੱਛਾ, ਬੇਟੀਆਂ ਪੜ੍ਹੀਆਂ ਲਿਖੀਆਂ ਸੀ, ਉਹਨਾਂ ਨੂੰ ਸਮਝ ਆ ਗਈ ਸੀ ਵੀ ਸਾਡੀ ਮਾਤਾ ਇਹਦੀਆਂ ਗੱਲਾਂ 'ਚ ਆ ਕੇ ਠੱਗੀ ਦਾ ਸ਼ਿਕਾਰ ਹੋ ਗਈ ਹੈ, ਸਾਡੇ ਘਰ ਦੇ ਹਾਲਾਤ ਤਾਂ ਪਹਿਲਾਂ ਹੀ ਠੀਕ ਨਹੀਂ ਸੀ, ਹੁਣ ਹੋਰ ਬੱਤਰ ਹੁੰਦੇ ਜਾ ਰਹੇ, ਤੇ ਬੱਚੀਆਂ ਉਹਦੇ ਨਾਲ ਬਹਿਸ ਵਸਈਆ ਕਰਦੀਆਂ ਸੀ।
ਮੈਂ ਐਸਾ ਹਾਂ ਹਾਂ ਹਾਂਜੀ ਹਾਂ।
ਹੂੰ
ਮੁੜ ਕੇ ਕਹਿੰਦਾ ਕਿ ਮੈਂ ਕਿ ਪੱਚੀ ਤੋਲੇ ਵੇਚਤਾ, ਪੱਚੀ ਲੱਖ ਮੈਂ ਲਿਆਂਦਾ ਤੇ ਭੈਣ ਤੂੰ ਸਵੇਰੇ ਲੈ ਜੀ, ਮੈਨੂੰ ਕਹਿਣ ਲੱਗਾ।
ਹੂੰ ਹੂੰ ਹੂੰ
ਮੈਂ ਸਵੇਰੇ ਗਈ, ਚਾਰ ਨਾਰੀਅਲ ਦੇ ਰੱਖ ਲਏ ਕੂੜੇ ਤੇ ਕਹਿੰਦਾ ਕਿ ਡੱਬਾ ਸੱਪ ਜਿਹੇ ਵਾਲਾ ਮੰਗਾ ਲਿਆ ਤੇ ਲੈ ਭੈਣ ਦੇਵਤਾ ਦਾ ਕਿ ਹਜੇ ਤਾਂ ਧੂਫਾਂ ਪੈਣਗੀਆਂ, ਤੂੰ ਧੂਫ ਪਾ ਜਾ ਕੇ।
ਹੂੰ ਹੂੰ ਹੂੰ
ਮੈਂ ਆਖਿਆ ਕੁਛ ਨਹੀਂ, ਮੈਂ ਉੱਥੋਂ ਮੈਂ ਚੁੱਪ ਕਰਕੇ ਆ ਗਈ।
ਹੂੰ
ਚੁੱਪ ਕਰਕੇ ਆ ਗਈ। ਆ ਕੇ ਇਹਨਾਂ ਨੂੰ ਮੈਂ ਆਖਿਆ ਭਈ ਪੁੱਤ ਇਹ ਬੰਦਾ ਪੈਸੇ ਨਹੀਂ ਦਿੰਦਾ ਆਪਾਂ ਨੂੰ, ਇਹ ਪੈਸੇ ਨਹੀਂ ਦਿੰਦਾ, ਇਹਦੇ ਨਾਲ ਆਪਾਂ ਨਾ ਕਿਹੜਾ ਮਿੱਠੇ ਰਹੋ ਤੇ ਮਨਪ੍ਰੀਤ ਨਾਲ ਆਪਾਂ ਗੱਲ ਕਰਦੇ ਹਾਂ।
ਹੂੰ ਹੂੰ। ਅੱਛਾ, ਬਾਬਾ ਮਨਪ੍ਰੀਤ।
ਹਾਂਜੀ, ਬਾਬਾ ਮਨਪ੍ਰੀਤ ਨਾਲ ਜਦੋਂ ਅਸੀਂ ਗੱਲ ਕੀਤੀ, ਉਹ ਕਹਿਣ ਲੱਗੇ ਵੀ ਜਿਵੇਂ ਜਿਵੇਂ ਤੁਹਾਨੂੰ ਰਿਕਾਰਡਿੰਗ ਆਉਂਦੀ ਇਹਦੀ ਗੱਲਾਂ ਕਰਦਾ ਇਹ, ਇਹਦੀ ਰਿਕਾਰਡਿੰਗ ਕਰੀ ਜਾਓ।
ਹੂੰ ਹੂੰ
ਰਿਕਾਰਡਿੰਗ ਕਰੀ ਗਏ।
ਹੂੰ।
ਸਾਨੂੰ ਇਸ ਗੱਲ ਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਰਿਕਾਰਡਿੰਗ ਕਰਦਿਆਂ ਨੂੰ।
ਅੱਛਾ, ਬਾਬਾ ਮਨਪ੍ਰੀਤ ਨਾਲ ਤੁਹਾਡਾ ਸੰਪਰਕ ਹੋਇਆ, ਉਹਨਾਂ ਨੇ ਤੁਹਾਨੂੰ ਕਿਹਾ ਵੀ ਇਹਨਾਂ ਦੀ ਇਹਨਾਂ ਦਾ ਕੋਈ ਸਬੂਤ ਆਪਦੇ ਕੋਲ ਰੱਖੋ।
ਸਬੂਤ ਰੱਖੋ ਇਹਦੀ।
ਹਾਂ, ਤੇ ਫਿਰ ਤੁਸੀਂ ਰਿਕਾਰਡਿੰਗਾਂ ਇੱਕ ਡੇਢ ਮਹੀਨਾ, ਤੁਹਾਨੂੰ ਪਤਾ ਸੀ ਵੀ ਪੈਸੇ ਸਾਨੂੰ ਨਹੀਂ ਮਿਲਣੇ, ਇਹ ਬੰਦਾ ਸਾਡੇ ਕਿਸੇ ਕੰਮ ਦਾ ਨਹੀਂ, ਫਿਰ ਵੀ ਤੁਸੀਂ ਆਪਦਾ ਮਨ ਮਾਰ ਕੇ ਉਹਨੂੰ ਫੋਨ ਲਾ ਕੇ ਸਿਰਫ ਉਹਦੇ ਖਿਲਾਫ ਸਬੂਤ ਇਕੱਠੇ ਕਰਨ ਦੇ ਮਾਰੇ ਗੱਲਾਂ ਕਰਦੇ ਰਹੇ।
ਹਾਂ ਹਾਂ ਹਾਂ, ਤੇ ਜੇ ਅਸੀਂ ਵੀ ਬੰਦ ਕਰਦੇ ਸਾਂ ਤੇ ਮੁੜ ਕੇ ਸਬੂਤ ਨਹੀਂ ਮਿਲਣੇ ਸੀ, ਕਿਉਂ ਇਹਨੇ ਬੋਲਣਾ ਹੀ ਕੁਛ ਨਹੀਂ ਸੀਗਾ।
ਹੂੰ ਹੂੰ। ਫਿਰ ਉਹ ਇਹਦਾ ਕੀ ਜਾਣਾ ਸੀ, ਇਹ ਤਾਂ ਲੈ ਗਿਆ ਜੋ ਜੋ ਵੀ ਮਿਲ ਗਿਆ ਇਹਨੂੰ ਫ੍ਰੀ ਦਾ ਸੀ।
ਹਾਂ, ਲੈ ਗਿਆ, ਇਹਨੇ ਬੋਲਣਾ ਨਹੀਂ ਸੀ।
ਹਾਂ।
ਜਦੋਂ ਅਸੀਂ ਫੋਨ ਨਾ ਲਾਉਂਦੇ ਇਹਨੇ ਬੋਲਣਾ ਕੀ ਸੀ, ਆਪਦੀ ਆਪ ਤੇ ਲਾਉਣੋਂ ਰਿਹਾ।
ਹੂੰ ਹੂੰ
ਮੁੜ ਕੇ ਨਹੀਂ ਰਿਕਾਰਡਿੰਗਾਂ ਅਸੀਂ ਕਰਦੇ ਰਹੇ ਇਕੱਠੀਆਂ ਕਰਕੇ ਸਾਰੀਆਂ, ਜਿੰਨੀ ਗੱਲ ਕਰਦਾ ਸੀ ਇੰਨੀ ਉਨੀ ਬਾਬਾ ਮਨਪ੍ਰੀਤ ਨੂੰ ਭੇਜ ਦਿੰਦੇ ਸਾਂ।
ਹੂੰ। ਠੀਕ ਹੈ।
ਭੇਜ ਕੇ ਮੁੜ ਕੇ ਮੈਨੂੰ ਕਹਿੰਦੇ ਵੀ ਸਾਨੂੰ ਇੱਥੇ ਕੋਟਕਪੂਰੇ ਮਿਲੋ।
ਹੂੰ
ਮੈਂ ਵੀ ਹਰਫੀਆ ਬਿਆਨ ਬਣਾ ਕੇ ਲੈ ਗਈ, ਬਣਾ ਕੇ ਲੈ ਗਈ ਤੇ ਮੈਂ ਉੱਥੇ ਜਾ ਕੇ ਮਿਲੀ ਉਹਨਾਂ ਨਾਲ।
ਹੂੰ। ਬਾਬੇ ਜੀ, ਬਾਬਾ ਜੀ ਉਹਨਾਂ ਨੂੰ।
ਹਾਂ, ਬਾਬਾ ਮਨਪ੍ਰੀਤ ਜੀ ਨੂੰ ਮਿਲ ਕੇ ਤੇ ਮੈਨੂੰ ਉਹਨਾਂ ਨੇ ਸਾਰੀ ਗੱਲ ਪੁੱਛੀ।
ਠੀਕ ਹੈ।
ਮੈਨੂੰ ਕਹਿਣ ਲੱਗੇ ਵੀ ਬੀਬੀ ਤੇਰੇ ਕੋਲ ਇੰਨਾ ਪੈਸਾ ਆਇਆ ਕਿੱਥੋਂ?
ਹੂੰ।
ਮੈਂ ਕਿਹਾ ਵੀ ਬਾਬਾ ਜੀ ਮੇਰੇ ਕੋਲੇ ਸਾਰੇ ਨੂੰ ਸਬੂਤ ਦੱਸਤੇ ਵੀ ਮੈਨੂੰ ਇੱਥੋਂ ਆਏ ਪੈਸੇ ਆਏ ਮੇਰੇ ਕੋਲੇ, ਵੀ ਮੈਂ ਤਾਂ ਦਿੱਤੇ ਆ।
ਹੂੰ। ਹੂੰ। ਹੂੰ।
ਅੱਛਾ, ਸਾਰਾ ਕੁਛ ਮੈਂ ਲਿਖਾਤਾ, ਜਿੰਨੇ ਜਿੰਨੇ ਆਪਾਂ ਦਿੱਤੇ ਸੀ ਉਵੇਂ ਲਿਖਾ ਤੇ।
ਹੂੰ।
ਮੁੜ ਕੇ ਬਈ ਉਹ ਵੀਰਵਾਰ ਨੂੰ ਤਾਂ ਮੈਂ ਗਈ ਆ ਤੇ ਸ਼ੁੱਕਰਵਾਰ ਨੂੰ ਮੇਰੇ ਕੋਲੇ ਆ ਗਏ ਉਹ
ਹੂੰ। ਹੂੰ।
ਸ਼ਾਮ ਨੂੰ। ਸ਼ੁੱਕਰਵਾਰ ਨੂੰ ਮੇਰੇ ਕੋਲੇ ਆ ਗਏ, ਸ਼ਨੀਵਾਰ ਦਾ ਦਿਨ ਟੱਪਿਆ ਤੇ ਐਤਵਾਰ ਦਾ ਟੱਪਿਆ ਤੇ ਸੋਮਵਾਰ ਨੂੰ ਚੱਕ ਹੀ ਲਿਆਂਦਾ ਫਿਰ ਇਹ।
ਹੂੰ। ਅੱਛਾ, ਸੋਮਵਾਰ ਨੂੰ ਚੱਕ ਲਿਆ। ਕਿੰਨਾ ਅ, ਬਾਬਾ ਮਨਪ੍ਰੀਤ ਉਹਨਾਂ ਨੇ ਜਾਂ ਪੁਲਿਸ ਨੇ?
ਹਾਂ, ਸੋਮਵਾਰ ਨਾ ਨਾ ਬਾਬਾ ਮਨਪ੍ਰੀਤ ਹੋਰਾਂ ਨੇ।
ਅੱਛਾ, ਕੁਛ ਵੀ ਨਹੀਂ ਕਰਦੀ।
ਪੁਲਿਸ ਨਹੀਂ ਕੁਛ ਵੀ ਕਰਦੀ। ਊਹੂੰ।
ਅੱਛਾ।
ਪੁਲਿਸ ਮੈਡਮ ਤਕੜੀ ਦੀ ਹੈ, ਮਾੜੇ ਨਹੀਂ ਪੁਲਿਸ ਜਾਗਦੀ, ਮਾੜੇ ਨੂੰ ਤਾਂ ਪੈਸੇ ਭਾਲਦੀ ਹੈ, ਤੁਹਾਨੂੰ ਪਤਾ ਹੀ ਹੈ।
ਹੂੰ। ਹੂੰ। ਅੱਛਾ। ਹੂੰ।
ਤੇ ਉਹ ਮੁੜ ਕੇ ਮਾੜ ਸਾਡੇ ਨੇ ਨਹੀਂ, ਇਹ ਫਿਰ ਬਾਬਾ ਮਨਪ੍ਰੀਤ ਨੇ ਚੁਕਾਇਆ ਇਹਨੂੰ।
ਦੁਬਾਰਾ ਪੁਲਿਸ ਤੋਂ।
ਹਾਂ,
ਹੂੰ, ਬਾਬੇ ਨੇ ਕਿਵੇਂ ਫਿਰ ਕੀ- ਘੇਰਿਆ, ਕਿਵੇਂ, ਕਿਸ ਤਰੀਕੇ ਨਾਲ ਇਹਨੂੰ ਫੜਿਆ?
ਤੁਹਾਨੂੰ ਦੱਸਦੀ ਵੀ ਇੱਥੋਂ ਪੰਜ ਵਜੇ ਦੇ ਮਗਰ ਲੱਗੇ ਸੀ ਉਹਨਾਂ ਦੇ।
ਅੱਛਾ, ਸਵੇਰੇ।
ਪੰਜ ਵਜੇ, ਹਾਂ, ਪੰਜ ਵਜੇ ਦੇ ਮਗਰ ਲੱਗੇ ਸੀ ਤੇ ਪੰਜ ਵਜੇ ਦੇ ਮਗਰ ਲੱਗੇ ਇਹਨਾਂ ਨੇ ਮੁੰਡੇ ਤਾਂ ਪਹਿਲਾਂ ਘਰ ਤੇ ਸੀ, ਆਪ ਮਗਰੋਂ ਗਏ ਗੱਡੀ ਤੇ, ਮਗਰੋਂ ਗਏ ਗੱਡੀ ਤੇ।
ਹੂੰ। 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 ਹੂੰ।
ਜਦੋਂ ਇਹਨਾਂ ਨੇ ਵੇਖਿਆ ਵੀ ਉਹ ਤਾਂ ਹੈ ਨਹੀਂ ਘਰੇ, ਫੋਨ ਲਾ ਕੇ ਪੁੱਛਿਆ ਵੀ ਬਾਬਾ ਜੀ ਤੁਸੀਂ ਕਿੱਥੇ ਆ?
ਹੂੰ। ਹੂੰ।
ਤੇ ਇਹਨੇ ਕਿਹਾ ਵੀ ਮੈਂ ਭਾਈ ਬਠਿੰਡੇ ਆ, ਕੁੜੀ ਕੋਲੇ ਗਿਆ ਮੈਂ ਤੇ ਮੈਂ ਦਸ ਵਜੇ ਨੂੰ ਆ ਜਾਊਂਗਾ।
ਹੂੰ। ਹੂੰ। ਠੀਕ ਹੈ।
ਇਹਨਾਂ ਨੇ ਗੱਡੀ ਸਾਈਡ ਤੇ ਠੱਲ ਕੇ ਤੇ ਜਿਹੜੇ ਕੁੜਤੇ ਪਜਾਮੇ ਵਾਲੇ ਮੁੰਡੇ ਸੀ ਧੂਪ ਸਾਈਡ ਤੇ ਹੋ ਗਏ।
ਹੂੰ। ਹੂੰ।
ਜਦੋਂ ਇਹ ਉਤਰਿਆ ਤੇ ਇਹਨੂੰ ਵਿਖਾ ਕੇ ਵੀ ਤੇਰਾ ਭਾਈ ਉਹ ਕੀ ਆਇਆ, ਉਹ ਸੰਮਣ ਆਇਆ, ਉਹ ਵਿਖਾ ਕੇ ਤੇ ਮੁੜ ਕੇ ਇਹਨਾਂ ਨੇ ਲਿਆਂਦਾ ਜਾ ਕੇ ਇੱਥੇ ਆਪਣੇ ਪਿੰਡ, ਇੱਥੇ ਘਰੇ ਲੈ ਕੇ ਆਂਦਾ।
ਹੂੰ। ਕਿੱਥੇ? ਇੱਥੇ ਇੱਥੇ ਘਰੇ ਲੈ ਕੇ ਆਏ? ਫਿਰ?
ਘਰੇ ਲਿਆਂਦਾ ਤੇ ਮੈਨੂੰ ਰਾਹ 'ਚ ਫੋਨ ਆ ਗਿਆ, ਕਹਿਣ ਲੱਗੇ ਕਿ ਵੀ ਬੀਬੀ ਜਿਹੜਾ ਤੁਹਾਡਾ ਬਾਬਾ ਸੀ ਅਸੀਂ ਲਿਆਂਦਾ, ਇਹਨੂੰ ਪਾਣੀ ਪੂਣੀ ਪਿਓ।
ਹੂੰ। ਹੂੰ। ਹੂੰ।
ਐਸ ਮਿੰਟ ਆ ਗਿਆ ਸਭ।
ਅੱਛਾ, ਠੀਕ ਹੈ।
ਹਾਂ, ਐਸ ਮਿੰਟ ਆ ਗਿਆ ਸੀ।
ਠੀਕ ਹੈ।
ਆ ਕੇ ਤੇ ਪਾਣੀ ਪੂਣੀ ਪੀਤਾ ਤੇ ਮੁੜ ਕੇ ਭਾਈ ਉਹਨਾਂ ਨੇ ਪੁੱਛਿਆ, ਨਾ ਮੰਨਿਆ, ਨਾ ਮੰਨਿਆ ਤੇ ਫਿਰ ਜਦੋਂ ਉਹਨਾਂ ਨੇ ਭੱਜ ਕੇ ਜੇ ਪਏ ਤੇ ਫਿਰ ਮੰਨਿਆ ਇਹ, ਫਿਰ ਮੰਨ ਗਿਆ ਸਰ।
ਹੂੰ। ਹੂੰ। ਅੱਛਾ, ਕੀ ਆ ਕੀ ਆਖਿਆ ਬਾਬਾ ਜੀ ਨੇ? ਮਤਲਬ ਉਹਨੂੰ ਵੀ ਅਹ, ਜ- ਤੂੰ ਜਿਹੜੀ ਕਰਨੀ ਕਰਦਾ ਸੀ ਜਾਂ ਜਿਹੜੀ ਕਰਿਸ਼ਮੇ ਉਦੋਂ ਵਿਖਾਉਂਦਾ ਸੀ?
ਹੂੰ,
ਹਾਂ, ਤੇ ਵੀ
ਹਾਂ, ਵੀ ਤੂੰ ਹੁਣ ਉਹ ਸੱਚ ਦੱਸ ਕੀ ਆ।
ਅੱਛਾ।
ਸਿਉਣਾ ਕੱਢਦਾ ਸੀ, ਆਦਾ ਝਾਂਸਾ ਦਿੰਦਾ ਸੀ ਇਹਨਾਂ ਨੂੰ।
ਹੂੰ। ਮੰਨਿਆ ਤੁਹਾਡੇ ਮੂੰਹ ਤੇ ਸਾਹਮਣੇ, ਅੱਖਾਂ ਸਾਹਮਣੇ?
ਹਾਂ, ਵੀਡੀਓ ਸਾਹਮਣੇ ਸਾਰਾ ਕੁਛ ਹੀ ਹੈ, ਤੁਸੀਂ ਵੇਖਿਆ ਹੀ ਤੁਹਾਡੇ।
ਅੱਛਾ, ਵੀਡੀਓ ਵੀ ਬਣਾਈ ਆ। ਅੱਛਾ, ਹਾਂਜੀ, ਠੀਕ ਹੈ।
ਹਾਂ, ਸਾਰਾ ਕੁਛ ਹੀ ਤੁਹਾਨੂੰ ਸਾਰਾ ਕੁਛ ਮੰਨਿਆ।
ਹੂੰ।
ਮੈਂ ਆਂਦਾ ਝਾਂਸਾ ਦਿੰਦਾ ਸੀ।
ਹੂੰ।
ਉਹ ਆਂਦਾ ਬਾਬਾ ਜੀ ਕਹਿਣ ਲੱਗੇ ਵੀ ਤਵੀਤ ਕਿੱਥੋਂ ਆਈ? ਆਂਦਾ ਮੈਂ ਸਿੱਟੇ ਸੀ।
ਹੂੰ। ਅੱਛਾ, ਉਹ ਵੀ ਮੰਨ ਗਿਆ।
ਉਹ ਵੀ ਮੰਨ ਗਿਆ। ਹਾਂ,
ਠੀਕ ਹੈ। ਤੇ ਜਿਹੜਾ ਅੰਦਰ ਸੋਨਾ ਕੱਢਦਾ ਸੀ ਉਹ ਅਸਲੀ ਸੀ ਕਿ ਨਕਲੀ ਸੀ?
ਨਕਲੀ ਆਂਦਾ।
ਨਕਲੀ ਸੀ।
ਹਾਂ, ਐਜੂਕੇਸ਼ਨ
ਤੁਹਾਨੂੰ ਤਾਂ ਮਤਲਬ ਤਾਂ ਬਹੁਤ ਪਰਖ ਹੁੰਦੀ ਆ ਆਪਾਂ ਨੂੰ ਅਸਲੀ ਨਕਲੀ ਸੋਨੇ ਦੀ।
ਮੈਡਮ ਪਹਿਲਾਂ ਉਹ ਤਾਂ ਜਮੇ ਨਹੀਂ ਲੱਗਦਾ ਸੀ, ਹਨੇਰੇ 'ਚ ਸੀ, ਟੋਏ 'ਚ ਸੀਗਾ ਕੋਈ ਤੌੜਾ, ਤੁਸੀਂ ਨੂੰ ਕੀ ਪਤਾ ਲੱਗਣਾ ਸੀ ਕੀ ਹੈ ਕੀ ਨਹੀਂ।
ਅੱਛਾ ਅੱਛਾ ਅੱਛਾ, ਤੌੜਾ ਨੱਪਿਆ ਹੋਇਆ ਸੀ ਪਹਿਲਾਂ ਵਿੱਚ, ਉਹਦੇ ਵਿੱਚੋਂ ਕੱਢਿਆ ਸੀ।
ਨੱਪੇ, ਹਾਂ, ਤੌੜਾ ਨੱਪ ਗਿਆ ਨਾ, ਹਾਂ ਤੌੜਾ ਨੱਪ।
ਇਹ ਉਹ ਇਹਨੇ ਆਪ ਹੀ ਕੀਤਾ ਸੀ? ਤੁਸੀਂ ਉਦੋਂ ਕੋਲ ਨਹੀਂ ਸੀ? ਐਡਾ ਵੱਡਾ ਤੌੜਾ ਸੋਨੇ ਦਾ ਭਰਿਆ ਬਾਹਰੋਂ ਅੰਦਰ ਗਿਆ ਕਿਵੇਂ ਤੁਹਾਡੇ ਘਰ ਦੇ ਅੰਦਰ?
ਨਹੀਂ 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 ਮੈਡਮ, ਇਹਨੇ ਪਹਿਲਾਂ ਕੀ ਕੀਤਾ, ਟੋਆ ਪੱਟ ਲਿਆ, ਟੋਆ ਪੱਟ ਕੇ ਤੌੜਾ ਦੱਬ ਗਿਆ ਵਿੱਚ ਘੜਾ।
ਹਾਂ। ਅੱਛਾ, ਤੁਹਾਡੇ ਤੋਂ ਚੋਰੀ ਤੁਹਾਨੂੰ ਜਮਾਂ ਨਹੀਂ ਪਤਾ ਲੱਗਿਆ?
ਨਹੀਂ ਪਤਾ, ਪਤਾ ਸਾਡੇ ਕੋਲੇ ਦੱਬਿਆ ਹੈ, ਕੋਲੇ ਦੱਬ ਕੇ ਤੇ ਜਦੋਂ ਡੂੰਘਾ ਟੋਆ ਹੋ ਗਿਆ, ਟੋਆ ਇੱਥੋਂ ਤਾਂ ਹੀ ਹੋ ਗਿਆ ਵੀ ਆਪਾਂ ਇੰਨੇ ਬਸ ਗਲ ਗਲ ਨਹੀਂ ਦਿੰਦਾ ਸੀ ਉੱਪਰ ਉੱਪਰ, ਥੱਲੇ ਕੁਛ ਨਹੀਂ ਸੀ ਦਿੰਦਾ।
ਅੱਛਾ ਅੱਛਾ, ਠੀਕ ਹੈ।
ਅੱਛਾ, ਇੱਥੋਂ ਤਾਂ ਖਾਲੀ ਆਪਣੇ ਕੋਲ ਤਾਂ ਖਾਲੀ ਵੜਦਾ ਸੀ, ਉਹ ਕਿਤੇ ਜੇਬਾਂ ਜੂਬਾਂ 'ਚ ਪਾਏ ਆ, ਕਹਿੰਦਾ ਮੈਂ ਨੇਫੇ 'ਚ ਲਿਆਉਂਦਾ ਸਾਂ ਟੰਗ ਕੇ।
ਹੂੰ। ਅੱਛਾ, ਇੱਥੋਂ ਤੁਹਾਡੇ ਕੋਲੋਂ ਬਾਹਰੋਂ ਖਾਲੀ ਤੌੜਾ ਅੰਦਰ ਲੈ ਕੇ ਗਿਆ, ਨੱਪਿਆ ਤੇ ਅੰਦਰ ਆਪਦੇ ਮਤਲਬ ਕਿਸੇ ਕੱਪੜਿਆਂ ਦੇ ਥੱਲੇ ਲੁਕੋ ਕੇ ਲੈ ਕੇ ਆਇਆ ਸੀ ਥੋੜਾ ਥੋੜਾ ਸੋਨਾ, ਤੇ ਕਈ ਦਿਨ ਫਿਰ ਆਉਂਦਾ ਰਿਹਾ ਹੋਊਗਾ ਇਸ ਤਰੀਕੇ ਨਾਲ।
ਹਾਂਜੀ ਹਾਂਜੀ, ਹਾਂ ਹਾਂ, ਥੋੜ੍ਹਾ ਥੋੜ੍ਹਾ ਪੰਜ ਛੇ ਦਿਨ ਆਉਂਦਾ ਰਿਹਾ ਹੈ।
ਪੰਜ ਤੇ ਛੇ ਦਿਨਾਂ ਦੇ ਵਿੱਚ ਉਹ ਤੌੜਾ ਭਰੀ ਗਿਆ ਅੰਦਰ, ਅੰਦਰ ਜਾਂਦਾ ਸੀ ਤੇ ਉਹ ਉਹਦੇ ਵਿੱਚ ਪਾ ਦਿੰਦਾ ਸੀ।
ਹਾਂ ਹਾਂ ਹਾਂ, ਉਹਦੇ ਵਿੱਚ ਸਿੱਟਿਆ ਹੁੰਦਾ ਸੀ।
ਠੀਕ ਹੈ।
ਹਾਂ, ਸਾਰਾ ਕੁਛ ਮੰਨਿਆ ਇਹ, ਆਪ ਹੀ ਮੰਨਿਆ ਇਹ।
ਅੱਛਾ, ਠੀਕ ਹੈ, ਠੀਕ ਹੈ।
ਹਾਂ, ਮੰਨ ਕੇ ਆਂਦਾ ਜੀ ਇਹ ਪਿੱਤਲ ਹੈ।
ਹੂੰ
ਤੇ ਉਹ ਮੈਨੂੰ ਕੀ ਪਤਾ ਹੋਣਾ ਸੀ ਵੀ ਮੈਨੂੰ ਲੋੜ ਸੀ।
ਹੂੰ
ਕਿਸੇ ਦਾ ਫੋਨ ਆਇਆ ਸੀ ਖਾਰੇ ਵਾਲੇ ਮੁੰਡੇ ਦਾ, ਮੈਨੂੰ ਕਹਿੰਦਾ ਆਂਟੀ ਵੀ ਇਹ ਪਿੱਤਲ ਹੈ।
ਹੂੰ
ਮੈਂ ਆਖਿਆ ਵੀ ਤੂੰ ਇਹਦੇ ਨਾਲ ਰਹਿੰਦਾ, ਤੈਨੂੰ ਪਤਾ ਹੀ ਨਹੀਂ।
ਹੂੰ।
ਨਹੀਂ ਆਂਦਾ ਆਂਟੀ ਮੈਨੂੰ ਵੀ ਮੈਂ ਚੈੱਕ ਕਰਾਇਆ ਤਾਂ ਪਤਾ ਲੱਗਿਆ ਮੈਨੂੰ ਵੀ ਪਿੱਤਲ ਹੈ।
ਅੱਛਾ, ਤੁਹਾਡੇ ਵਰਗਾ ਕੋਈ ਹੋਰ ਵੀ ਉਹਦੇ ਠੱਗੀ ਦਾ ਸ਼ਿਕਾਰ ਸੀ ਤੇ ਉਹ, ਹਾਂ, ਖਾਰੇ ਤੋਂ ਉਹਨੇ ਤੁਹਾਨੂੰ ਮਾੜੀ ਜੀ ਵਿਰਲ ਦਿੱਤੀ।
ਹਾਂ ਹਾਂ ਹਾਂਜੀ, ਖਾਰੇ ਤੋਂ ਵਿਰਲ ਦੇਤੀ।
ਹੂੰ।
ਜਦੋਂ ਉਹਨੇ ਵਿਰਲ ਦੇਤੀ ਤੇ ਜੇ ਮੈਂ ਚੈੱਕ ਕਰਾਇਆ ਤਾਂ ਉਹ ਕਹਿੰਦੀ ਪਿੱਤਲ ਹੈ।
ਪਿੱਤਲ ਹੈ। ਅੱਛਾ, ਠੀਕ ਹੈ।
ਹਾਂ, ਉਹ ਕੁੰਜੀ ਨੇ ਕੋਲੇ ਰੱਖੀ ਆ ਉਹਦੇ ਜਾਣੇ, ਤੇ ਮੈਂ ਦੂਜੀ ਕੁੰਜੀ ਨਾਲ ਖੋਲ੍ਹ ਲਿਆ।
ਹਾਂ, ਤੁਹਾਡੇ ਕੋਲ ਦੋ ਚਾਬੀਆਂ ਸੀ।
ਹਾਂ, ਹੁਣ ਇੱਕ ਦੂਜੇ ਜਿੰਦੇ ਨੂੰ ਚਾਬੀ ਲੱਗ ਜਾਂਦੀ ਹੈ, ਤੇ ਮੈਂ ਉਹਦੇ ਨਾਲ ਖੋਲ੍ਹ ਲਿਆ, ਜਿਵੇਂ ਚੈੱਕ ਕਰਾਇਆ ਤਾਂ ਉਹ ਕਹਿੰਦੀ ਪਿੱਤਲ ਹੈ।
ਠੀਕ ਹੈ। ਹੂੰ। ਜਿਵੇਂ ਜਿੰਨ ਜੁੰਨ ਦੀ ਗੱਲ ਕੀਤੀ ਸੀ, ਭੈ ਤਾਂ ਬਹੁਤ ਆਉਂਦਾ ਹੋਊਗਾ ਅੰਦਰ ਵੜਦਿਆਂ ਨੂੰ।
ਮੈਡਮ ਪਏ ਆਖਿਆ ਤੂੰ ਬੜਾ ਆਖਿਆ, ਇਹ ਤਾਂ ਕਹਿੰਦਾ ਸੀ ਮੇਜ਼ ਦੇ ਕੋਲੇ ਨਾ ਹੋਇਆ ਦੋ ਸੱਪ ਹੈ ਸਮਾਨ ਤੇ।
ਅੱਛਾ, ਠੀਕ ਹੈ।
ਹਾਂ, ਇੱਕ ਅੰਦਰ ਬੈਠਾ ਹੈ, ਇਹ ਐਂ ਕਹਿੰਦਾ ਹੁੰਦਾ ਸੀ, ਬਾਹਲਾ ਡਰਾਇਆ ਇਹਦਾ ਮੈਡਮ ਪੁੱਛਣਾ ਤੂੰ, ਉਹ ਤੁਹਾਡੇ ਬਿਸਤਰੇ 'ਚ ਨਾ ਪੈ ਜੇ, ਇਹ ਐਂ ਕਰਦਾ ਹੁੰਦਾ ਸੀ।
ਅੱਛਾ ਅੱਛਾ, ਬਹੁਤ ਜ਼ਿਆਦਾ ਡਰਾਉਂਦਾ ਸੀ। ਹੂੰ। ਹਾਂ। ਅੱਛਾ, ਤੁਹਾਨੂੰ ਤਾਂ ਬਹੁਤ ਮਾਨਸਿਕ ਤੌਰ ਤੇ ਵੀ ਬਹੁਤ ਪਰੇਸ਼ਾਨ ਕੀਤਾ।
ਬਹੁਤ ਕੁਛ ਕੀਤਾ ਮੈਡਮ, ਬਾਹਲਾ ਬਾਹਲਾ
ਤੁਸੀਂ ਬੱਚੀ ਦੀ ਗੱਲ ਦੱਸ ਰਹੇ ਸੀ ਵੀ ਬੱਚੀ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ,
ਬਾਹਲਾ ਬਾਹਲਾ ਹੋ ਗਈ ਸੀ। ਹਾਂਜੀ, ਮੁੜ ਕੇ ਫਿਰ ਇਹਨੇ ਆਖਿਆ ਮੈਂ ਅੰਮ੍ਰਿਤ ਛਕਣਾ। ਕਹਿੰਦਾ ਅੰਮ੍ਰਿਤ ਨਹੀਂ ਕੁੜੀਆਂ ਛਕਦੀਆਂ ਹੁੰਦੀਆਂ।
ਕੁੜੀ ਨੂੰ ਕਹਿੰਦਾ।
ਹਾਂ, ਮੰਨਿਆ ਇਹ, ਆ ਵੀਡੀਓ 'ਚ ਮੰਨਿਆ ਇਹ।
ਅੱਛਾ, ਠੀਕ ਹੈ, ਠੀਕ ਹੈ।
ਹਾਂ, ਸਾਰਾ ਕੁਛ ਮਨਾਇਆ ਫਿਰ ਉਹਨਾਂ ਨੇ।
ਹਾਂ।
ਤੇ ਫਿਰ ਮੁੜ ਕੇ ਉਹ ਮੁੜ ਕੇ ਭਾਈ ਇਹ ਪਾਠ ਕਰਨ ਲੱਗ ਪਈ, ਬਾਬਾ ਦੀਪ ਸਿੰਘ ਦੀ ਜੋਤ ਕਰਨ ਲੱਗ ਗਈ।
ਹੂੰ
ਅਸੀਂ ਤਾਂ ਫੇਰ ਸੈੱਟ ਹੋਏ ਹਾਂ।
ਹੂੰ। ਅੱਛਾ, ਗੁਰੂ ਮਹਾਰਾਜ ਦੇ ਲੜ ਲੱਗ ਕੇ।
ਹਾਂ ਹਾਂ, ਲੜ ਲਾ ਕੇ ਫੇਰ ਸੈੱਟ ਹੋਏ ਹਾਂ।
ਹੂੰ
ਤੇ ਨਹੀਂ ਮੈਡਮ, ਅਸੀਂ ਤਾਂ ਵੀ ਉਹੀ ਗੱਲ ਇਹਨੇ ਮੰਗੀ ਜਾਣੇ ਸੀ, ਅਸੀਂ ਦੇਈ ਜਾਣੇ ਸੀ ਬਸ, ਤੇ ਜ਼ਮੀਨ ਆਪੇ ਵਿਕ ਜਾਣੀ ਸੀ।
ਹੂੰ ਹੂੰ ਹੂੰ।
ਚੱਲ ਆਹ ਹੁੰਦੀ।
ਇਹਦੀ ਅੱਖ ਕਿਤੇ ਨਾ ਕਿਤੇ, ਜਦੋਂ ਅਸੀਂ ਵੀ ਜਦੋਂ ਘਰ 'ਚ ਵੜੇ ਤੇ ਪਹਿਲਾ ਸਵਾਲ ਇਹੀ ਆਇਆ ਵੀ ਇਹਨਾਂ ਕੋਲ ਇੰਨਾ ਪੈਸਾ ਤਾਂ ਹੋਣਾ ਹੀ ਨਹੀਂ, ਵੀ ਪਰਿਵਾਰ ਦੇ ਹਾਲਾਤ ਆਪਾਂ ਨੂੰ ਦੇਸੀ ਰਹੇ ਆ, ਹਨਾ, ਇਹਨੂੰ ਮਤਲਬ ਕਿ- ਕਿਵੇਂ ਸੀਗਾ ਵੀ ਇਹ ਇੰਨਾ ਪੈਸਾ ਮੈਨੂੰ ਦੇ ਦੇਣਗੇ, ਜਿਹੜਾ ਇਹਨੇ ਐਡਾ ਵੱਡਾ ਝੂਠ ਤੂਫਾਨ ਜੋੜ ਕੇ ਐਡਾ ਵੱਡਾ ਸ਼ੜਯੰਤਰ ਰਚਿਆ?
ਹਾਂਜੀ, ਦੇਸੀ ਜਾਂਦੇ। ਹਾਂਜੀ ਮੈਂ ਉਹਨੂੰ ਕੀ ਕਹਿ ਸਕਦੇ ਹਾਂ।
ਨਿਗਾਹ ਸੀ ਇਹਦੀ ਪਹਿਲਾਂ ਤੁਹਾਡੀ ਜ਼ਮੀਨ ਤੇ?
ਨਹੀਂ ਨਹੀਂ, ਪਹਿਲਾਂ ਬੋਲਣਾ ਤਾਂ ਨਹੀਂ ਇਹਨੂੰ ਪਤਾ ਵੀ ਜਦੋਂ ਆਏ ਪਹਿਲੀ ਵਾਰ ਸੀ ਆਪਣੇ ਤਾਂ ਇਹ ਉਦੋਂ ਪਤਾ ਨਹੀਂ ਮੈਡਮ ਇਹਨੂੰ ਕਿਵੇਂ ਹੋਇਆ ਕਿਵੇਂ ਨਹੀਂ ਹੋਇਆ, ਮਤਲਬ ਵੀ ਇੱਥੋਂ ਤਾਈਂ ਪਹੁੰਚ ਗਿਆ ਇਸ ਤਰ੍ਹਾਂ ਨਾਲ।
ਹੂੰ ਹੂੰ
ਹਜੇ ਜੇ ਮੈਡਮ ਇਹ ਨਾ ਖਹਿੜਾ ਛੱਡ ਦੇ ਤੇ ਫਿਰ ਕੀ ਪਤਾ ਕਿੰਨੇ ਕੁ ਖਾਂਦਾ ਇਹ।
ਹੂੰ ਹੂੰ
ਇਹ ਤਾਂ ਚੰਗਾ ਹੋ ਗਿਆ ਸਾਡੇ ਦੇ ਨਾਲ ਆਵਾਜ਼ ਚੱਕੀ ਤੇ ਕੀ ਕਿੰਨੇ ਘਰਾਂ ਦਾ ਭਲਾ ਹੋਊਗਾ।
ਹੂੰ ਹੂੰ ਬਿਲਕੁਲ।
ਹਾਂਜੀ
ਹੁਣ ਫਿਰ ਤੁਹਾਨੂੰ ਜਿਹੜਾ ਤੁਹਾਡੇ ਤੋਂ ਇਹਨੇ ਪੈਸਾ ਲਿਆ, ਪ੍ਰਸ਼ਾਸਨ ਨੇ ਉਹ ਪੈਸਾ ਇਹਦੇ ਕੋਲੋਂ ਦਵਾਇਆ?
ਹਾਂਜੀ,
ਕਿਉਂਕਿ ਵੀਡੀਓ ਬਣ ਗਈ, ਉਹਨੇ ਮੰਨਿਆ, ਕਬੂਲ ਕੀਤਾ।
ਸਾਰਾ ਕੁਛ ਕਰ ਗਿਆ ਕਬੂਲ ਤਾਂ ਇਹ
ਹਾਂ, ਕਬੂਲ ਤਾਂ ਉਹਨੇ ਜਿੰਨੇ ਪੈਸੇ ਤੁਸੀਂ ਕਹੇ ਆ ਉਹਨੇ ਕਬੂਲ ਕਰ ਗਿਆ।
ਕਰ ਲਏ। ਹਾਂਜੀ।
ਤੇ ਪ੍ਰਸ਼ਾਸਨ ਨੇ ਫਿਰ ਉਹ ਪੈਸਾ ਦਵਾਊ ਤੁਹਾਨੂੰ ਜਾਂ ਦਵਾਇਆ, ਕੁਛ ਮਾੜਾ ਮੋਟਾ ਦਿੱਤਾ?
ਨਹੀਂ ਜੀ, ਬਾਬਾ ਮਨਪ੍ਰੀਤ ਨੇ ਕੋਠੀ ਲਿਖਾਈ ਆ ਉਹਦੀ,
ਹੂੰ। ਅੱਛਾ।
ਕਹਿੰਦਾ ਮੇਰੇ ਕੋਲੇ ਪੈਸਾ ਹੈ ਨਹੀਂ।
ਹੂੰ।
ਕੱਲ੍ਹ ਖਾਤਿਆਂ ਦੀ ਸ਼ਨਾਖਤ ਵੀ ਹੋਈ ਹੈ, ਖਾਤਿਆਂ 'ਚ ਨਹੀਂ ਨਿਕਲੇ ਪੈਸੇ।
ਫਿਰ ਇੰਨਾ ਪੈਸਾ ਕਿੱਥੇ ਗਿਆ ਉਹਦੇ ਕੋਲੋਂ?
ਕੀ ਪਤਾ ਹੁਣ ਮੈਨੂੰ ਕਿੱਥੇ ਗਿਆ ਕਿੱਥੇ ਨਾ ਗਿਆ, ਤਾਂ ਮਹਾਰਾਜ ਨੂੰ ਪਤਾ ਇਸ ਗੱਲ ਦਾ।
ਬਲੈਕ 'ਚ ਰੱਖਦਾ ਹੈ ਮਤਲਬ ਕਹਿ ਸਕਦੇ।
ਹਾਂਜੀ, ਮਹਾਰਾਜ ਨੂੰ ਪਤਾ ਇਸ ਗੱਲ ਦਾ ਵੀ ਕਿੱਥੇ ਰੱਖਦਾ ਕਿੱਥੇ ਨਹੀਂ ਰੱਖਦਾ।
ਹੂੰ।
ਉਹ ਬਾਬਾ ਹੁਣ ਮਨਪ੍ਰੀਤ ਨੇ ਕੋਠੀ ਕਰਵਾਈ ਹੈ ਸਾਡੇ ਨਾਲ ਸਟਾਮ 'ਤੇ, ਅਤੇ ਹੁਣ ਇਹਦੀ ਰਜਿਸਟਰੀ ਗਈ ਥਿਆ, ਹੁਣ ਰਜਿਸਟਰੀ 'ਤੇ ਪੱਕੀ ਕਰਵਾਵਾਂਗੇ।
ਅੱਛਾ। ਹੂੰ। ਠੀਕ ਹੈ।
ਹਾਂਜੀ
ਤੁਸੀਂ ਆਪਦਾ ਪੈਸਾ ਮਤਲਬ ਉਹਦਾ ਮਕਾਨ ਵੇਚ ਕੇ ਜਾਂ ਉਹ ਜਿਵੇਂ ਮਰਜ਼ੀ ਉਹਨੇ ਉਹਨੇ ਕੁ ਦੀ ਹੋਊਗੀ ਉਹ।
ਹਾਂਜੀ ਹਾਂਜੀ, ਆਪਣਾ ਪੈਸਾ ਲੈਣਾ ਹੋਊਗੀ। ਹਾਂ, ਕੋਠੀ ਤਾਂ ਵੈਸੇ ਮਹਿੰਗੀ ਹੈ, ਮਤਲਬ ਬਰੀਵਾਲ ਦਾ ਥਾਂ ਵੀ ਸ਼ਹਿਰ ਦਾ ਥਾਂ ਹੈ, ਅਤੇ ਕੋਠੀ ਵੀ ਦੂ ਦੂਰੀ ਹੈ।
ਠੀਕ ਹੈ। ਅੱਛਾ। ਹੂੰ। ਵੀ ਚੱਲ ਜਦੋਂ ਕਾਨੂੰਨ ਦੇ ਹਿਸਾਬ ਨਾਲ ਜਦੋਂ ਰਜਿਸਟਰੀ ਹੋਊਗੀ ਜਾਂ ਜਦੋਂ ਤੁਹਾਨੂੰ ਇਨਸਾਫ ਮਿਲੂਗਾ, ਇਹ ਕਿਹੜਾ ਕਾਨੂੰਨ ਦੇ ਹੱਥ ਜਿਵੇਂ ਕਹਿੰਦੇ ਲੰਮੇ ਆ, ਇਹਦੇ ਚ ਇਨਸਾਫ ਵੀ ਓਨਾ ਲੰਮਾ ਹੈ।
ਹਾਂਜੀ ਹਾਂਜੀ ਹਾਂਜੀ, ਕੋਈ ਪਤਾ ਨਹੀਂ ਮੈਡਮ।
ਖਬਰੇ ਅਜੇ ਕਿੰਨੇ ਸਾਲ ਲੱਗਣੇ ਆ, ਹਾਂ ਕੋਈ ਪਤਾ ਨਹੀਂ, ਪਰ ਅੱਜ ਦੀ ਘੜੀ ਉਹ ਤੁਹਾਨੂੰ ਰੋਟੀ ਤੋਂ ਵੀ ਬਾਹ ਕੇ ਰੱਖ ਗਿਆ।
ਰੱਖ ਗਿਆ ਜੀ, ਉਹ ਮੰਨ ਗਿਆ, ਆਪ ਹੀ ਮੰਨ ਗਿਆ, ਵੀਡੀਓ ਤਾਂ ਮਗਰੋਂ ਬਣੀ ਹੈ ਕਹਿੰਦਾ।
ਹੂੰ ਹੂੰ ਹੂੰ। ਆਪਾਂ ਆਪਾਂ ਆਫ the camera ਗੱਲ ਕਰ ਰਹੇ ਸੀ ਵੀ ਬੱਚੀ ਵਧੀਆ, ਤੁਹਾਡੀਆਂ ਬੱਚੀਆਂ ਸਾਰੀਆਂ ਤਿੰਨੇ ਪੜ੍ਹਦੀਆਂ ਨੇ ਹਨਾ?
ਹਾਂਜੀ ਹਾਂਜੀ,
ਇਹ ਲੜਕੀ ਜਿਹੜੀ ਦੀ ਤੁਸੀਂ ਗੱਲ ਕਰਦੇ ਹੋ ਵੀ ਡਿਪਰੈਸ਼ਨ ਦਾ ਸ਼ਿਕਾਰ ਹੈ, ਇਹ ਵੀ ਪੜ੍ਹਦੀ ਸੀ, ਫਿਰ ਇਹਦੀ ਪੜ੍ਹਾਈ ਛੁੱਟ ਗਈ?
ਪੜ੍ਹਦੇ ਸੀ ਮੈਡਮ। ਮੈਡਮ ਜਦੋਂ ਘਰੇ ਪੈਸੇ ਹੀ ਨਾ ਰਿਹਾ, ਫੀਸ ਭਰਨੀ ਸੀ
ਅੱਛਾ। ਹੂੰ। ਕਿਹੜੀ ਕਲਾਸ ਚ ਪੜ੍ਹਦੀ ਸੀ?
ਬੀ ਏ 'ਚ, ਤੀਜਾ ਹਾਂ ਤੀਜਾ ਸਾਲ ਸੀ, ਆਹੀ ਸਾਲ ਸੀ ਕਰਦਾ।
ਬੀਏ ਚ, ਬੀਏ ਚ ਤੀਜਾ ਸਾਲ ਸੀ, ਫਾਈਨਲ ਈਅਰ ਚ ਸੀ। ਠੀਕ ਹੈ।
ਹਾਂ, ਅਤੇ ਜਦੋਂ ਫੀਸ ਹੀ ਨਾ ਬਣੀ ਫਿਰ ਮੈਡਮ ਫਿਰ ਜਾਊ ਕਾਹਨ।
ਕਦੋਂ ਕਦਾ ਮਤਲਬ ਛੱਡਿਆ ਹੋਇਆ ਕਾਲਜ ਕੁੜੀ ਨੇ?
ਅਪ੍ਰੈਲ ਦਾ ਛੱਡਿਆ ਵੀਰ, ਅਪ੍ਰੈਲ ਦਾ।
ਅੱਛਾ, ਉਹ ਤੀਜੇ ਫਾਈਨਲ ਈਅਰ ਚ ਐਡਮਿਸ਼ਨ ਨਹੀਂ ਕਰਾ ਸਕੀ।
ਹਾਂਜੀ ਹਾਂਜੀ, ਹੁਣ ਆਇਆ ਮੈਡਮ, ਜਦੋਂ ਅਗਲੇ ਦਾ ਫੜਿਆ ਅਗਲੇ ਤੋਂ ਅਗਲਾ ਨਾ ਮੁੜਿਆ ਮੈਥੋਂ, ਤੇ ਮੈਨੂੰ ਅਗਲੇ ਕਹਿੰਦੇ ਨਵਾਂ ਕਿਉਂ ਦੇਣਗੇ?
ਅੱਛਾ, ਠੀਕ ਹੈ। ਹੂੰ ਹੂੰ। ਕਿ ਜਿਹੜਾ ਕੋਈ ਭੈਣ ਭਾਈ ਤੋਂ ਪੈਸਾ ਫੜਿਆ ਸੀ ਉਹ ਤਾਂ ਪਹਿਲਾਂ ਹੀ ਫੜ ਕੇ ਉਹਨੂੰ ਦੇਤਾ, ਉਹਨੇ ਵੀ ਨਹੀਂ ਮੋੜਿਆ ਤੇ ਅਗਲਾ ਕਿਉਂ ਦੇਊਗਾ?
ਉਹ ਮੁੜਿਆ ਨਹੀਂ, ਉਹ ਮੁੜਿਆ ਨਹੀਂ। ਹਾਂਜੀ, ਉਹ ਹਾਂ, ਗੱਲ ਤਾਂ ਫਿਰ ਉਹੀ ਹੈ ਮੈਡਮ, ਹੈਂ ਭਰੀ ਜਾਵੇ।
ਬਿਲਕੁਲ ਸਹੀ ਗੱਲ ਆ। ਹੂੰ। ਫਿਰ ਬੱਚੀ ਦੀ ਫੀਸ ਕਿੱਥੋਂ ਭਰੀ ਜਾਵੇ? ਬਸ ਇਹੋ ਜਿਹੇ ਬਾਬੇ, ਇਹੋ ਜਿਹੇ ਪਖੰਡੀਆਂ ਦੀ ਬਦੌਲਤ ਅੱਜ ਇੱਕ ਬੱਚੀ ਪੜ੍ਹਾਈ ਤੋਂ ਰਹਿ ਗਈ।
ਹਾਂਜੀ,
ਤੁਹਾਡੇ ਘਰ ਦਾ ਹਾਲਾਤ ਕੀ ਹੋ ਗਏ, ਜਿਹੜਾ ਮਜ਼ਾਕ ਬਣਦਾ ਲੋਕਾਂ ਦੇ ਵਿੱਚ ਉਹ ਵੱਖਰਾ ਆਪਾਂ ਮਤਲਬ ਕਹਿ ਸਕਦੇ ਹਾਂ, ਪਰ ਫਿਰ ਵੀ ਕਹਿ ਸਕਦੇ ਹਾਂ ਵੀ ਤੁਸੀਂ ਹੋਰਾਂ ਨੂੰ ਬਹੁਤ ਜਾਗਰੂਕ ਕਰ ਰਹੇ ਹੋ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ ਬਹੁਤ ਸਾਰੀਆਂ ਬੀਬੀਆਂ ਅਜੇ ਵੀ ਇਸ ਪਖੰਡਵਾਦ ਦੇ ਵਿੱਚ ਫਸੀਆਂ ਹੋਈਆਂ।
ਗੱਲ ਤਾਂ ਉਹੀ ਹੈ ਮੈਡਮ। ਹਾਂ ਇਹ ਤਾਂ ਹੈ ਮੈਡਮ।
ਬਹੁਤ ਸਾਰੀਆਂ ਬੀਬੀਆਂ ਅੱਜ ਵੀ ਇਹੋ ਜਿਹੇ ਬਾਬਿਆਂ ਦੇ, ਪਖੰਡੀ ਬਾਬਿਆਂ ਦੀਆਂ ਗੱਲਾਂ 'ਚ ਆ ਕੇ ਲੱਖਾਂ ਰੁਪਏ ਲਟਾ ਦਿੰਦੀਆਂ ਨੇ। ਤੇ ਆਪਾਂ ਅਕਸਰ ਹੀ ਇਹੋ ਜਿਹੀਆਂ ਕਹਾਣੀਆਂ ਸੁਣਦੇ ਹਾਂ। ਹੋ ਸਕਦਾ ਕਿ ਤੁਹਾਡੀ ਕਹਾਣੀ ਤੋਂ ਚਾਰਾਂ ਦੇ ਹੋਰ ਕੰਨ ਹੋਣ, ਤੇ ਜੇ ਕੋਈ ਅੱਗੇ ਤੋਂ ਵੀ ਇਹ ਬਾਬਾ ਕਿਸੇ ਨਾਲ ਇਹੋ ਜਿਹਾ ਪਖੰਡਵਾਦ ਕਰਨ ਦੀ ਕੋਸ਼ਿਸ਼ ਕਰੂਗਾ ਤੇ ਫਿਰ ਮਤਲਬ ਪਛਾਣਿਆ ਜਾਊਗਾ ਕਿ ਹਾਂ ਭਈ ਇਹ ਇਹ ਤਾਂ ਪਖੰਡੀ ਹੈ, ਇਹ ਪਿੱਛੇ ਇਹ ਕੁਛ ਕਰਕੇ ਆਇਆ।
ਹਾਂਜੀ ਹਾਂਜੀ
ਮਾਮਲਾ ਦਰਜ ਹੋਣਾ, ਤੁਹਾਡੇ ਬਿਆਨਾਂ ਦੇ ਆਧਾਰ ਤੇ ਪਰਚਾ ਕੱਟਿਆ ਗਿਆ ਉਹਦੇ ਤੇ?
ਹਾਂਜੀ ਹਾਂਜੀ।
ਤੁਹਾਡੇ ਬਿਆਨਾਂ ਦੇ ਆਧਾਰ ਤੇ, ਠੀਕ ਹੈ। ਹੋਰ ਵੀ ਕਿਤੇ ਠੱਗੀਆਂ ਵਾਲੇ ਬੰਦਿਆਂ ਨੇ ਉਹਦੇ ਖਿਲਾਫ ਦਿੱਤੇ ਗਵਾਹੀ ਦਿੱਤੀ, ਕਿਸੇ ਹੋਰ ਨਾਲ ਵੀ ਇਦਾਂ ਦੀਆਂ ਠੱਗੀਆਂ ਮਾਰੀਆਂ ਉਹਨੇ?
ਬਹੁਤ ਮੈਡਮ ਠੱਗੀਆਂ ਵੱਜੀਆਂ, ਤੁਹਾਨੂੰ ਦੱਸੀ ਦਸ ਅੱਠ ਨੌ ਕੇਸ ਹੋ ਗਏ ਉਹਦੇ ਨਾਲ।
ਉਹਦੇ ਇਕੱਲੇ ਦੇ?
ਹਾਂ, ਦੋ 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 ਤਾਂ ਕੱਲ੍ਹ ਹੀ ਆ ਗਏ।
ਅੱਛਾ, ਦੋ ਕੱਲ੍ਹ ਆਏ।
ਹਾਂ, ਐ ਨਹੀਂ ਪਤਾ ਮੈਡਮ, ਬਾਬੇ ਕੋਲੇ ਆਏ ਸੀ, ਬਾਬੇ ਨੇ ਐ ਨਹੀਂ ਮੈਨੂੰ ਦੱਸਿਆ ਵੀ ਕਿੱਥੋਂ ਕਿੱਥੋਂ ਆਏ।
ਕਿੱਥੋਂ ਕਿੱਥੋਂ ਸੀ ਇਹ ਬੰਦੇ? ਅੱਛਾ, ਠੀਕ ਹੈ, ਬਾਬੇ ਕੋਲ ਆਏ ਸੀ।
ਹਾਂ,
ਉਹ ਜਦੋਂ ਵੀਡੀਓ ਵਾਇਰਲ ਹੋਈ ਉਦੋਂ ਲੋਕਾਂ ਨੂੰ ਪਤਾ ਲੱਗਦਾ।
ਉਦੋਂ ਪਤਾ ਲੱਗੂਗਾ। ਹਾਂ, ਪਤਾ ਲੱਗੂਗਾ।
ਠੀਕ ਹੈ।
ਅਤੇ ਦੋ ਪਰਸੋਂ ਆਏ ਸੀ, ਦੋ ਚੌਥੇ ਆਏ ਸੀ, ਛੇ ਸੱਤ ਅੱਠ ਕੇਸ ਬਣ ਗਏ ਇਹ।
ਹੂੰ, ਠੀਕ ਹੈ। ਹੂੰ, ਸੱਤ ਅੱਠ।
ਅਤੇ ਹਜੇ ਬਾਬਾ ਜੀ ਕਹਿੰਦੇ ਸੀ ਵੀ ਤੁਹਾਡੇ ਖਿਲਾਫ ਕੇਸ ਇਹਨਾਂ ਦੇ ਆਈ ਜਾਂਦੇ, ਇਹਦੇ ਖਿਲਾਫ ਆਈ ਜਾਂਦੇ ਆ ਹਜੇ।
ਅੱਛਾ, ਅਜੇ ਵੀ ਆਈ ਜਾਂਦੇ ਆ।
ਹਾਂ
ਠੀਕ ਹੈ ਮਾਤਾ, ਫਿਰ ਕਿਤੇ ਨਾ ਕਿਤੇ ਮਤਲਬ ਆਪਣੀ ਇਸ ਗਲਤੀ ਲਈ, ਗਲਤੀ ਲਾ ਲਓ ਜਾਂ ਤੁਹਾਡੀ ਮਜਬੂਰੀ ਬਣ ਗਿਆ ਸੀ ਇਹਦੇ ਤੇ ਜਣਾ, ਜਾਂ ਕੀ ਸੀ ਹਨਾ, ਜਾਂ ਵਰਗਲਾਇਆ ਸੀ ਤੁਹਾਨੂੰ ਜਾਂ ਲਾਲਚ ਚ ਆ ਗਏ ਸੀ, ਉਹਦੇ ਲਈ ਪਛਤਾਵਾ ਹੈ?
ਹਾਂਜੀ ਹਾਂਜੀ ਮੈਡਮ, ਐਦੂ ਵੱਡਾ ਪਛਤਾਵਾ ਕੀ ਹੋਊਗਾ ਵੀ ਘਰ ਦੇ ਤਾਂ ਉਹੀ ਗੱਲ ਵੀ ਇੱਕ ਰੋਟੀ ਪੱਕਣ ਦੀ ਆਸ ਵੀ ਨਹੀਂ ਸੀ, ਅਤੇ ਜਿਹੜਾ ਉਹ ਪਖੰਡੀ ਨੂੰ ਸਾਰਾ ਕੁਛ ਦੇ ਕੇ ਅਤੇ ਆ ਬੈਠੇ ਆ, ਨਾਲੇ ਆਪ ਦਾ ਮਜ਼ਾਕ ਬਣ ਗਿਆ।
ਹੂੰ ਹੂੰ ਹੂੰ, ਬਿਲਕੁਲ। ਲੋਕਾਂ 'ਚ ਜਿਹੜੀ, ਹਾਂ।
ਠੀਕ ਹੈ ਨਾ? ਹਾਂ, ਬੇਇੱਜ਼ਤੀ ਹੋਈ ਵੱਖ ਆ, ਕੋਈ ਕੁਛ ਬੋਲਦਾ, ਕੋਈ ਕੁਛ ਬੋਲਦਾ।
ਹੂੰ ਹੂੰ, ਸਹੀ ਗੱਲ ਹੈ।
ਤੁਸੀਂ ਆਪ ਸਿਆਣੇ ਆ।
ਹੂੰ
ਅਤੇ ਕਿੱਥੇ ਮੈਡਮ ਵਾਲੇ ਹੁੰਦੇ, ਮੈਂ ਤਾਂ ਕਿਸੇ ਤੋਂ ਇੰਨੀ ਗੱਲ ਨਹੀਂ ਸੀ ਕਦੇ ਖਵਾਈ।
ਹੂੰ
ਅਤੇ ਜਿਹੜਾ ਹੁਣ ਤੂੰ ਇੱਕ ਪਿੰਡ ਦੇ ਦੋ ਪਿੰਡ ਇਕੱਠੇ ਹੋਏ ਸੀ, ਕੋਈ ਕੁਛ ਬੋਲਦਾ ਸੀ, ਕੋਈ ਕੁਛ ਬੋਲਦਾ ਸੀ।
ਹੂੰ ਹੂੰ, ਸਹੀ ਗੱਲ ਹੈ।
ਤੁਸੀਂ ਹੈਂ, ਚਲੋ ਮੈਡਮ, ਲੋਕਾਂ ਦੀ ਮਰਜ਼ੀ, ਬੋਲੀ ਜਾਂਦੇ।
ਹੂੰ
ਮੈਡਮ, ਹੁਣ ਕਿ ਆਪਾਂ ਕਿਹੜਾ ਮੂੰਹ ਫੜ ਸਕਦੇ ਕਿਸੇ ਦਾ।
ਹੂੰ, ਕੀ ਪਤਾ ਇਹ ਠੋਕਰ ਲੱਗ ਕੇ ਹੀ ਤੁਸੀਂ ਗੁਰੂ ਦੇ ਲੜ ਲੱਗਣਾ ਸੀ।
ਹਾਂ, ਗੱਲ ਤਾਂ ਐਵੇਂ ਹੋਈ ਆ।
ਹਾਂ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ ਨੂੰ ਸਮਾਂ ਦਿੱਤਾ। ਤਾਂ ਇਹ ਮਾਤਾ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ, ਜੋ ਕੁਝ ਵਾਪਰਿਆ ਇਹਨਾਂ ਦੇ ਨਾਲ, ਇਹਨਾਂ ਨੇ ਸਾਰਾ ਕੁਝ ਆਪਦੀ ਹੱਡ ਬੀਤੀ ਦੱਸੀ। ਤੇ ਖਾਸ ਕਰ ਜਿਹੜੀਆਂ ਪਿੰਡਾਂ ਦੇ ਵਿੱਚ ਬੀਬੀਆਂ ਨੇ, ਜਿਹੜੀਆਂ ਅਨਪੜ੍ਹ ਹੁੰਦੀਆਂ ਨੇ, ਉਹ ਆਮ ਤੌਰ ਤੇ ਇਹੋ ਜਿਹੇ ਪਖੰਡੀ ਬਾਬਿਆਂ ਦੀਆਂ ਗੱਲਾਂ ਦੇ ਵਿੱਚ ਆ ਜਾਂਦੀਆਂ ਨੇ। ਤੇ ਪਿੰਡਾਂ ਦੇ ਵਿੱਚ ਇਹਨਾਂ ਦੇ ਉੱਤੇ ਪ੍ਰਸ਼ਾਸਨ ਦੀ ਜਿਹੜੀ ਨਕੇਲ ਹੈ ਉਹ ਵੀ ਕੋਈ ਬਹੁਤੀ ਕਸੀ ਹੋਈ ਨਹੀਂ ਆ। ਪਿੰਡਾਂ ਦੇ ਵਿੱਚ ਜਿਹੜੀਆਂ ਚੌਂਕੀਆਂ ਲਾਉਂਦੀਆਂ ਨੇ, ਚਾਹੇ ਉਹ ਬੀਬੀਆਂ ਨੇ ਚਾਹੇ ਉਹ ਬਾਬੇ ਨੇ, ਉਹਨਾਂ ਦੇ ਉੱਤੇ ਵੀ ਜ਼ਰੂਰ ਨਕੇਲ ਹੈ ਜਿਹੜੀ ਉਹ ਕਸਣੀ ਚਾਹੀਦੀ ਹੈ, ਕਿਉਂਕਿ ਸਿੱਖ ਧਰਮ ਦੇ ਬਿਲਕੁਲ ਉਲਟ ਨੇ ਇਹ, ਜਿਸ ਤਰੀਕੇ ਦੀਆਂ ਹਰਕਤਾਂ ਕਰਦੇ ਨੇ, ਜਿਹੋ ਜਿਹਾ ਪਖੰਡਵਾਦ ਫੈਲਾਉਂਦੇ ਨੇ।
ਅ, ਜਾਂ ਅ, ਇਹਨਾਂ ਦੀ ਬਹੁਤ ਹੀ ਮੇਜਰ ਜਿਹਾ ਇੱਕ ਬਹਾਨਾ ਹੁੰਦਾ ਹੈ ਅ, ਕਿ ਇਹ ਬੰਦੇ ਨੂੰ ਆਸ-ਪਾਸ ਦੇ ਲੋਕਾਂ ਨਾਲ ਨਾਲੋਂ ਬੋਲਣੋਂ ਵੀ ਹਟਾ ਲੈਂਦੇ ਨੇ। ਜਦੋਂ ਵੀ ਇਹ ਕਿਤੇ ਮਤਲਬ ਪਾੜ ਪਾਉਂਦੇ ਨੇ, ਕਿਸੇ ਰਿਸ਼ਤੇਦਾਰ ਦਾ ਨਾਮ ਲੈ ਕੇ ਜਾਂ ਗੁਆਂਢਣ ਦਾ ਨਾਮ ਲੈ ਕੇ ਅ, ਇਹੋ ਜਿਹੀਆਂ ਹਰਕਤਾਂ ਕਰਦੇ ਨੇ, ਉਹਦੇ ਨਾਲ ਜਿਹੜਾ ਕੋਈ ਮਾੜਾ ਮੋਟਾ ਪਿੰਡ ਦੇ ਵਿੱਚ ਭਾਈਚਾਰਾ ਬਣਿਆ ਹੁੰਦਾ ਉਹ ਵੀ ਖਰਾਬ ਹੁੰਦਾ। ਮਾਤਾ, ਤੁਹਾਨੂੰ ਵੀ ਇਹੋ ਜਿਹੀਆਂ ਪਾਬੰਦੀਆਂ ਲਾਈਆਂ ਸੀ?
ਬਹੁਤ
ਇਹ ਇਹ ਤਾਂ ਇਹਨਾਂ ਦਾ ਕਹਿ- ਜਿਵੇਂ ਕਹਿੰਦੇ ਨੇ ਮੁੱਖ ਬਹਾਨਾ ਹੁੰਦਾ ਇਹਨਾਂ ਦਾ।
ਬਹਾਨਾ ਹੁੰਦਾ।
ਹੂੰ
ਚਾਲੀ ਹਜ਼ਾਰ ਦੇ ਕੇ ਕਰਾਤਾ ਤੇਰੇ ਤੇ, ਇਹਨੇ ਪੰਜਾਹ ਹਜ਼ਾਰ ਦੇ ਕੇ ਕਰਾਤਾ ਤੇਰੇ ਤੇ।
ਹੂੰ
ਉਹ ਤਾਂ ਮੈਡਮ ਮੈਂ ਤੁਹਾਨੂੰ ਸਾਫ਼ ਦੱਸਦੀ ਹਾਂ ਵੀ ਸਾਡੀ ਭਲਮਾਨਸੀ ਸੀ ਵੀ ਅਸੀਂ ਆਪਦੇ ਜਾਣੇ ਵੀ ਉਹਦਾ ਚੁੱਪ ਕਰਕੇ ਟਾਈਮ ਕੱਢ ਲਿਆ।
ਬਿਲਕੁਲ।
ਮੈਂ ਬਾਹਰ ਆ ਕੇ ਆਪਦਾ ਟਾਈਮ ਕੱਢ ਲਿਆ ਵੀ ਮੈਂ ਗੁਆਂਢ ਮੱਥੇ ਕਿਉਂ ਲੜਾਈ ਪਾਵਾਂ।
ਇੰਨਾ ਮਤਲਬ ਉਹ ਕਰਦਾ ਸੀ।
ਘਬਰਾ ਕਰਤਾ ਉਹਨੇ, ਇੰਨਾ ਉਹਨੇ ਘਬਰਾ ਕਰ ਲਿਆ।
ਹਾਂ, ਠੀਕ ਹੈ।
ਫੇਰ ਕੋਈ ਆਉਂਦਾ ਨਹੀਂ ਸੀ, ਕੋਈ ਜਾਂਦਾ, ਆਉਣਾ ਜਾਣਾ ਕੀ, ਜਦੋਂ ਬਾਹਰ ਦਾ ਰਹਿਣਾ ਆਉਣਾ ਜਾਣਾ ਕੀ ਨਹੀਂ ਆ।
ਅੱਛਾ, ਤੁਸੀਂ ਬਾਹਰ ਹੀ ਨਹੀਂ ਖੋਲਦੇ ਸੀ।
ਹੁਣ ਆਹ ਸਾਡੀ ਉਹ ਅੱਜ ਆਈ ਆ, ਚਾਹੇ ਪਰਸੋਂ ਆਈ ਆ, ਜਿੱਦੇ ਉਹਦੇ ਰੌਲਾ ਪਿਆ।
ਅੱਛਾ, ਠੀਕ ਹੈ।
ਤੇ ਜਿਹੜੇ ਬਾਹਰ ਹੀ ਜਿਹੜਾ ਨਾ ਵਿਚਾਰੀ ਆਊ ਕਿੱਥੋਂ?
ਆਊ ਕਿੱਥੋਂ? ਹਾਂ, ਬਿਲਕੁਲ।
ਹੁਣ ਆਹ ਸਾਡੀ ਇਹ ਵੀ ਨਵਾਂ ਥਾਂ, ਇਹ ਵੀ ਹੁਣ ਇਹ ਵੀ ਬਾਹਰ ਖੁੱਲੂਗਾ ਫੇਰ ਹੀ ਆਊਗੀ, ਕੋਈ ਕੰਧ ਟੱਪ ਟੱਪ ਕੇ ਟਾਉਣੋਂ ਰਹੀ।
ਹੂੰ ਹੂੰ ਬਿਲਕੁਲ। ਆਉਣੋਂ ਰਹੀ, ਹਾਂ। ਅੱਛਾ, ਉਹਨੇ ਮਨਾ ਕੀਤਾ ਹੋਇਆ ਸੀ ਵੀ ਆਂਢ ਗੁਆਂਢ ਜਾਂ ਪਿੰਡ ਦੇ,
ਉਹਨੇ ਇਹੋ ਜਿਹਾ ਡਰ ਵਾਂਗੂ ਡਰ ਪਾਤਾ ਵੀ ਕਿਸੇ ਨਾਲ ਬੋਲਣ ਨਾ ਇਹ।
ਤਾਂ ਕਿ ਜੇ ਉਹ ਬੋਲਣਗੀਆਂ ਤੇ ਕਈ ਵਾਰੀ ਬੈਠੀਆਂ ਬੀਬੀਆਂ ਦੱਸ ਹੀ ਦਿੰਦੀਆਂ ਵੀ ਸਾਡੇ ਘਰੋਂ ਖਜ਼ਾਨਾ ਨਿਕਲ ਰਿਹਾ ਜਾਂ ਸਾਡੇ ਘਰੋਂ ਆਹ ਮਿਲਿਆ, ਇੰਨੇ ਲੈ ਗਿਆ, ਹਾਂ, ਜਾਂ ਬਾਬਾ ਪਾ ਕਰਦਾ ਤੇ ਕਿਤੇ ਮੇਰੀ ਪੋਲ ਨਾ ਖੁੱਲ ਜੇ।
ਦੱਸ ਹੀ ਦਿੰਦੀ ਹਾਂ, ਆਹ ਕੁਛ ਹੋ ਗਿਆ ਵੀ ਆਹ ਹੋ ਗਿਆ, ਹਾਂ ਜਿਹੜਾ ਸਾਥੋਂ ਇੰਨੇ ਲੈ ਗਿਆ, ਹਾਂ ਹਾਂ ਪੋਲ ਨਾ ਖੁੱਲ੍ਹ ਜੇ।
ਹੂੰ
ਉਹ ਤਾਂ ਅਸੀਂ ਆਪਦੀ ਸੂਝ ਬੂਝ ਦੇ ਨਾਲ ਵੀ ਮਤਲਬ ਕਿਸੇ ਨਾਲ ਆਪਾਂ ਗਵਾਈ ਨਹੀਂ, ਮਨਾ ਆਪਦਾ ਪਾਸਾ ਕਰ ਲਓ, ਬਾਹਰ ਡਾਲੋ ਨਾ ਕਿਸੇ ਨੂੰ ਮਾੜੀ ਕਹੋ ਨਾ ਚੰਗੀ ਕਹੋ।
ਹੂੰ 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 ਮਤਲਬ ਕੋਸ਼ਿਸ਼ ਉਹਨੇ ਪੂਰੀ ਕੀਤੀ ਸੀ।
ਕੀਤੀ ਹਾਂ।
ਹੂੰ, ਠੀਕ ਹੈ।
ਤੇ ਉਹ ਆਏ ਸੀ ਪੁੱਤ, ਜੇ ਮੇਰੀ ਗੱਲ ਸੁਣ, ਉਹ ਤਾਂ ਪਖੰਡੀ ਹੋ ਗਿਆ ਤੇ ਕੰਮ ਕੌਣ ਆਇਆ?
ਹੂੰ। ਇਹੀ।
ਮੇਰੇ ਆਪਦੇ ਆਏ ਨਾ, ਬਗਾਨੇ ਤਾਂ ਨਾ ਆਏ, ਉਹ ਤਾਂ ਨਹੀਂ ਨਾ ਆਏ, ਨਾ ਬਰੂ ਵਾਲੇ ਜਿਹੜੇ ਆਏ, ਇਹੀ ਆਏ ਨਾ ਮੇਰੇ।
ਹੂੰ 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 ਹੂੰ
ਗੱਲ ਤਾਂ ਫਿਰ ਜਿਹੜਾ ਆਪਦੇ ਨੇ ਬਣ ਜਾਣਾ, ਦੂਜਾ ਨਹੀਂ ਬਣਦਾ।
ਬਿਲਕੁਲ, ਵੀ ਇਹਨਾਂ ਦੇ ਮਗਰ ਨਹੀਂ ਲੱਗਣਾ ਚਾਹੀਦਾ।
ਹਾਂ, ਗੱਲ ਤਾਂ ਉਹੀ ਆ।
ਹੂੰ ਹੂੰ ਸ਼ੁਕਰੀਆ ਮਾਤਾ, ਧੰਨਵਾਦ ਜੀ।